ਵਿਸ਼ਾਲੀ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ, ਤੂੰ ਪਈ ਆ?
ਭੂਆ ਜੀ, ਕੱਲ੍ਹ ਦਾ ਬੁਖਾਰ ਬਹੁਤ ਜ਼ਿਆਦਾ ਹੋਈ ਜਾਂਦਾ।
ਮੈਨੂੰ ਦੱਸਿਆ ਨਹੀਂ ਕਿਸੇ ਨੇ। ਹੈਂ?
ਤੁਸੀਂ ਕਦੋਂ ਕੁ ਆਏ ਹੋ ਭੂਆ ਜੀ?
ਮੈਂ ਤਾਂ ਕਦੀ ਆਈ ਤੇਰੀ ਬਾਹਰ, ਪਹਿਲਾਂ ਮੰਮੀ ਕੋਲ ਬੈਠੀ ਰਹੀ ਮੈਂ, ਫਿਰ ਮੈਂ ਅੰਦਰ ਆ ਕੇ ਰਜਾਈ 'ਚ ਵੜ ਕੇ ਬੈਠੀ ਰਹੀ ਮੈਂ।
ਮੰਮੀ ਉਹਨਾਂ ਨੇ ਦੱਸਿਆ ਨੀ ਤੁਹਾਨੂੰ?
ਨਾ, ਮੈਨੂੰ ਤਾਂ ਦੱਸਿਆ ਨਹੀਂ ਕਿਸੇ ਨੇ ਵੀ ਤੈਨੂੰ ਬੁਖਾਰ ਆ।
ਉਹਨਾਂ ਨੇ ਤਾਂ ਕਾਹਨੂੰ ਦੱਸਣਾ ਭੂਆ ਜੀ।
ਕਿਉਂ ਪੁੱਤ?
ਭੂਆ ਜੀ, ਮੇਰਾ ਨਾ ਜੀ ਨਹੀਂ ਲੱਗਦਾ ਹੁਣ ਇੱਥੇ।
ਕਿਉਂ, ਕਾਹਤੇ ਨਹੀਂ ਜੀ ਲੱਗਦਾ ਤੇਰਾ? ਤੂੰ ਮੈਨੂੰ ਦੱਸ। ਮੈਂ ਤੈਨੂੰ ਪੱਲੇ 'ਚ ਪਵਾ ਕੇ ਲੈ ਕੇ ਆਈ ਪੁੱਤ, ਤੈਨੂੰ ਤਾਂ ਬੁਖਾਰ ਵੀ ਬਹੁਤ ਆ।
ਭੂਆ ਜੀ, ਇੱਥੇ ਸਾਰੇ ਮੈਨੂੰ ਬਹੁਤ ਤੰਗ ਕਰਦੇ ਆ। ਸਾਰਾ ਦਿਨ ਬਾਵਾ ਵੀ ਇਹਨਾਂ ਨਾਲ ਹੀ ਰਲਿਆ ਹੋਇਆ।
ਬਾਵਾ?
ਮੈਂ ਸਾਰਾ ਦਿਨ ਕੰਮ ਕਰਦੀ ਹਾਂ, ਸਾਰਾ ਦਿਨ ਖਪਦੀ ਹਾਂ, ਪਰ ਫਿਰ ਵੀ ਮੰਮੀ ਮੇਰੇ ਪੱਖ 'ਚ ਕਦੇ ਨਹੀਂ ਬੋਲਦੀ।
ਫਿਰ ਤੈਂ ਮੈਨੂੰ ਦੱਸਿਆ ਕਿਉਂ ਨਹੀਂ? ਮੈਂ ਤਾਂ ਇਹਨਾਂ ਨੂੰ ਕੱਲੇ ਕੱਲੇ ਨੂੰ ਚਿਣ ਚਿਣ ਕੇ ਧਰ ਦੂੰਗੀ।
ਭੂਆ ਜੀ, ਮੈਂ ਕੀ ਦੱਸਦੀ? ਮੈਂ ਉਹਨਾਂ ਕੁੜੀਆਂ ਵਰਗੀ ਨਹੀਂ ਹੈਗੀ ਜਿਹੜੀ ਆਪਦੇ ਰੁੱਸ ਕੇ ਪੇਕੇ ਬਹਿ ਜਾਊਂਗੀ ਜਾ ਕੇ। ਮੇਰਾ ਘਰ ਮਸਾਂ ਵਸਿਆ, ਮੇਰੇ ਮਾਂ-ਬਾਪ ਨੇ ਮੈਨੂੰ ਮਸਾਂ ਵਿਆਹ ਕੇ ਤੋਰਿਆ, ਪਰ ਇਹ ਇਹੀ ਸੋਚਦੇ ਨੇ ਵੀ ਮੈਂ ਆਪਦੇ ਪੇਕੇ ਜਾ ਕੇ ਬਹਿ ਜਾਂ।
ਮੇਰੀ ਗੱਲ ਸੁਣ, ਅੱਖਾਂ ਨਾ ਭਰ। ਤੈਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਤੈਂ ਮੈਨੂੰ ਹੁਣ ਦੱਸਤਾ ਨਾ, ਹੁਣ ਮੈਂ ਇਹਨਾਂ ਨੂੰ ਪੁੱਛਦੀ ਹਾਂ। ਹੁਣ ਮੈਂ ਇਹਨਾਂ ਦੇ ਨਾਨਕੇ ਦਾਦਕੇ ਯਾਦ ਕਰਵਾਉਣੀ ਆ, ਠੀਕ ਹੈ?
ਨਹੀਂ।
ਮੈਂ ਤੈਨੂੰ ਪੱਲੇ 'ਚ ਪਵਾ ਕੇ ਲੈ ਕੇ ਆਈ ਆ।
ਭੂਆ ਜੀ, ਤੁਸੀਂ ਨਾ ਪੁੱਛਿਓ ਇਹਨਾਂ ਨੂੰ।
ਕਿਉਂ ਨਾ ਪੁੱਛਾਂ?
ਕਿਉਂਕਿ ਜੇ ਤੁਸੀਂ
ਮੇਰਾ ਹਿੱਸਾ ਹੈ, ਮੇਰਾ ਹੱਕ ਆ ਉਰੇ।
ਭੂਆ ਜੀ, ਉਹ ਤਾਂ ਗੱਲ ਤੁਹਾਡੀ ਆਪਦੀ ਅੱਡ ਰਹਿ ਗਈ, ਪਰ ਜੇ ਹੁਣ ਤੁਸੀਂ ਮੇਰੇ ਕਰਕੇ ਇਹਨਾਂ ਨੂੰ ਬੋਲੋਗੇ, ਕਹਿਣਗੇ ਵੀ ਤੂੰ ਭੂਆ ਨੂੰ ਭੜਕਾਤਾ।
ਅੱਡ ਕਿਉਂ ਰਹਿ ਗਈ? ਭੂਆ ਨੂੰ ਭੜਕਾਤਾ ਹੈ? ਮੈਨੂੰ ਕੋਈ ਭੜਕਾਉਣ ਵਾਲਾ ਨਹੀਂ ਜੰਮਿਆ ਹੈਗਾ। ਕੋਈ ਗੱਲ ਨਹੀਂ, ਆ ਜਾਣ ਦੇ। ਮੈਨੂੰ ਉਹ ਛੋਟੀ ਛਿਪਕਲੀ ਜਿਹੀ ਵੀ ਮਿਲੀ ਆ ਮੂਹਰੇ, ਮੱਥਾ ਟੇਕ ਕੇ ਗਈ ਆ, ਪਰ ਉਹਨੇ ਵੀ ਨਹੀਂ ਮੈਨੂੰ ਸ਼ੋਅ ਕਰਿਆ ਵੀ ਉਹ ਬਿਮਾਰ ਆ ਦੀਦੀ।
ਬਸ ਉਹ ਤਾਂ ਗੱਲਾਂ ਛੱਡ ਹੀ ਦਿਓ ਭੂਆ ਜੀ। ਉਹ ਤਾਂ ਆਪਦੇ ਆਪ ਨੂੰ ਬਹੁਤ ਪੜ੍ਹੀ ਲਿਖੀ ਕਹਾਉਂਦੀ ਆ, ਨੌਕਰੀ ਕਰਦੀ ਆ ਨਾ ਫਿਰ ਉਹ। ਮੈਨੂੰ ਤਾਂ ਹੁਣ ਤੱਕ ਇਹੀ ਸੁਣਨ ਨੂੰ ਮਿਲਦਾ ਵੀ ਅਖੇ ਉਹ ਤਾਂ ਤਨਖਾਹ ਫੜਾਉਂਦੀ ਆ, ਤੂੰ ਕੀ ਕਰਦੀ ਆ?
ਪੜ੍ਹੀ ਲਿਖੀ ਹੋਊਗੀ, ਆਪਣੇ ਆਪ ਨੂੰ ਹੋਊਗੀ, ਨੌਕਰੀ ਕਰਦੀ ਆ, ਆਪਣੇ ਆਪ ਨੂੰ ਹੋਊਗੀ। ਤੈਂ ਕੋਈ ਉਹਦਾ ਚਮਚਾ, ਕੌਲੀ, ਗਲਾਸ ਨਾ ਧੋਣਾ ਹੈ, ਨਾ ਚੱਕਣਾ ਹੈ। ਸਿਰਫ ਤੈਂ ਆਪਣੀ ਸੱਸ ਦੇ ਕੰਮ ਕਰਨਾ ਹੈ। ਜੇ ਤੇਰੀ ਸੱਸ ਨੋਕਾਂ ਚੋਕਾਂ ਕਰਦੀ ਹੈ, ਕੋਈ ਲੋੜ ਨਹੀਂ। ਆਉਣ ਦੇ ਬਾਵੇ ਨੂੰ, ਮੈਂ ਬਾਵੇ ਨਾਲ ਵੀ ਗੱਲ ਕਰਦੀ ਆ।
ਭੂਆ ਜੀ, ਮੈਂ ਅੱਜ ਤੱਕ ਕਦੇ ਕੰਮ ਲਈ ਨਹੀਂ ਕਹਾਇਆ, ਪਰ ਜਦੋਂ ਕੰਮ ਕਰਾਉਂਦੇ ਦੇ ਵੀ ਛਿੱਤਰ ਪੈਣ, ਫਿਰ ਤੁਸੀਂ ਆਪ ਹੀ ਦੱਸੋ ਵੀ ਮੈਂ ਕਿਹੜੇ ਮੂੰਹ ਨਾਲ ਕੰਮ ਕਰਾਂ?
ਪੁੱਤ, ਕੰਮ ਤਾਂ ਬੰਦੇ ਦਾ ਕਰਮ ਹੁੰਦਾ। ਤੂੰ ਕੰਮ ਕਰੇਂਗੀ, ਤੈਨੂੰ ਆਲਾ ਦੁਆਲਾ ਵੀ ਸਰਾਊਗਾ, ਠੀਕ ਹੈ? ਕੰਮ ਤਾਂ ਬੰਦੇ ਦਾ ਕਰਮ ਹੁੰਦਾ। ਕੋਈ ਗੱਲ ਨਹੀਂ, ਬਾਵੇ ਨੂੰ ਆਉਣ ਦੇ, ਮੈਂ ਬਾਵੇ ਨੂੰ ਵੀ ਪੁੱਛਦੀ ਆ। ਪਰ ਮੈਨੂੰ ਤੇਰੀ ਸੱਸ ਨੇ ਵੀ ਮੇਰੇ ਨਾਲ ਕੋਈ ਗੱਲ ਨਹੀਂ ਕਰੀ ਹੈ।
ਬਸ ਭੂਆ ਜੀ, ਇਹਨਾਂ ਦਾ ਤਾਂ ਇਹੀ ਹਾਲ ਹੋਇਆ ਪਿਆ। ਜੇ ਮੈਂ ਉਹਨੂੰ ਮਾੜਾ ਜਿਹਾ ਕੋਈ ਐਂ ਪਾਣੀ ਦਾ ਗਲਾਸ ਜਾਂ ਚਾਹ ਬਣਾਉਣ ਨੂੰ ਆਪ ਨੂੰ ਕਹਿ ਦੂੰਗੀ ਤੂੰ ਆਪ ਬਣਾ ਲਾ, ਉਹ ਮੈਨੂੰ ਚਾਰੇ ਪੈਰ ਚੱਕ ਕੇ ਪੈ ਜਾਂਦੀ ਆ। ਫਿਰ ਉਹ ਮਾਂ ਨੂੰ ਦੱਸਦੀ ਤੇ ਮਾਂ ਮੈਨੂੰ ਬੋਲਦੀ ਆ, ਅਖੇ ਉਹ ਤਾਂ ਨੌਕਰੀ ਕਰਦੀ ਆ, ਤੂੰ ਸਾਰਾ ਦਿਨ ਵਿਹਲੀ ਰਹਿਣੀ ਆ। ਭੂਆ ਜੀ, ਮੈਂ ਡੰਗਰਾਂ ਦਾ ਸਾਰਾ ਕਰਦੀ ਆ, ਘਰ ਦਾ ਸਾਰਾ ਕਰਦੀ ਆ।
ਮੇਰਾ ਹਜੇ ਉਰੇ ਹਿੱਸਾ ਪਿਆ ਹੈ, ਮੇਰਾ ਹਿੱਸਾ ਇਹ ਸਾਰੇ ਖਾਂਦੇ ਨੇ, ਠੀਕ ਆ? ਉਹਨੂੰ ਤੂੰ ਆਪਣੀ ਨੌਕਰੀ ਸਮਝ। ਜਿਹੜਾ ਮੇਰਾ ਉਰੇ ਹਿੱਸਾ ਏ, ਤੂੰ ਉਹਨੂੰ ਆਪਣੀ ਨੌਕਰੀ ਸਮਝ, ਠੀਕ ਹੈ? ਇਹ ਕੀ ਲੱਗਦੇ ਨੇ ਮੇਰੇ ਹਿੱਸੇ ਦੇ?
ਨਾਲੇ ਨਾ ਤੈਨੇ ਇਹਨਾਂ ਦਾ ਕੌਲੀ ਨਾ ਚਮਚਾ ਕੁਛ ਨਹੀਂ ਚੱਕਣਾ, ਸਾਫ਼ ਜਵਾਬ ਦੇਣਾ ਹੈ। ਮੈਂ ਹੁਣ ਇੱਥੇ, ਪਹਿਲਾਂ ਤਾਂ ਮੈਂ ਆਈ ਸੀ 2 ਦਿਨ ਵਾਸਤੇ, ਮੈंने ਕੱਲ ਨੂੰ ਸ਼ਾਮ ਨੂੰ ਜਾਣਾ ਤਾਂ, ਪਰ ਮੈਂ ਹੁਣ ਆਪਣੀ ਮਰਜ਼ੀ ਨਾਲ ਜਾਊਂਗੀ, ਚਾਹੇ ਮੈਂ ਉਰੇ ਹਫਤਾ ਰਹਾਂ, ਚਾਹੇ ਮੈਂ ਰਹਾਂ 10 ਦਿਨ। ਨਾਲੇ ਆਰਾਮ ਨਾਲ ਪਈ ਰਹਿ, ਠੀਕ ਹੈ? ਉੱਠਣਾ ਨਹੀਂ ਹੈਗਾ, ਕੋਈ ਕੰਮ ਨਹੀਂ ਕਰਨਾ ਹੈਗਾ ਤੈਨੇ।
ਕੋਈ ਗੱਲ ਨਹੀਂ ਭੂਆ ਜੀ।
ਜਦ ਤੈਨੂੰ ਉਠਾਲਣਗੀਆਂ, ਬੁਲਾਉਣਗੀਆਂ, ਮੈਂ ਆਪੇ ਦੇਖ ਲੂੰਗੀ।
ਠੀਕ ਹੈ ਭੂਆ ਜੀ।
ਪੁੱਛਦੀ ਆ ਮੈਂ ਜਾ ਕੇ।
ਜੇ ਭੂਆ ਜੀ ਨੇ ਜਾ ਕੇ ਮੰਮੀ ਨਾਲ ਜਾਂ ਨਵੂ ਨਾਲ ਕੋਈ ਗੱਲ ਕੀਤੀ, ਇਹਨਾਂ ਨੇ ਫਿਰ ਚਾਰੇ ਪੈਰ ਚੱਕ ਕੇ ਮੈਨੂੰ ਪੈ ਜਾਣਾ। ਪਰ ਕੋਈ ਨਾ, ਮਾਂ ਬਾਪ ਨੂੰ ਤਾਂ ਨਹੀਂ ਗੱਲ ਦੱਸ ਸਕਦੀ। ਜੇ ਉਹਨਾਂ ਨੂੰ ਫੋਨ ਲਾ ਕੇ ਆਪਦਾ ਦੁੱਖ ਰੋਊਂਗੀ ਤਾਂ ਉਹ ਵੀ ਦੁਖੀ ਹੋਣਗੇ। ਬਸ ਭੂਆ ਆਪੇ ਗੱਲ ਕਰ ਲੂ ਇਹਨਾਂ ਨਾਲ।
ਮੰਮੀ, ਆਹ ਦੇਖੋ, ਆਹ ਸੂਟ ਸੋਹਣਾ ਨਹੀਂ ਹੈਗਾ? ਮੈਂ ਸੋਚਦੀ ਸੀ ਆਰਡਰ ਕਰਦਾਂ।
ਸੋਹਣਾ ਹੈ ਪੁੱਤ।
ਤੁਸੀਂ ਦੱਸੋ ਤੁਹਾਨੂੰ ਕਿਹੜਾ ਪਸੰਦ ਆ, ਮੈਂ ਤੁਹਾਡੇ ਵਾਸਤੇ ਵੀ ਕਰ ਦਿੰਦੀ ਹਾਂ।
ਮੈਂ ਤਾਂ ਪੁੱਤ ਕੀ ਕਰਨਾ, ਤੂੰ ਡਿਊਟੀ ਜਾਣਾ ਹੁੰਦਾ, ਤੂੰ ਆਪਣੇ ਬਣਵਾ ਲਾ ਜਿਹੜੇ ਬਣਾਉਣੇ ਨੇ।
ਮੰਮੀ। ਮੰਮੀ, ਆਹ ਕੀ ਗੱਲ ਬਣੀ? ਤੁਸੀਂ ਵੀ ਤਾਂ ਆਉਣਾ ਜਾਣਾ ਹੁੰਦਾ ਰਿਸ਼ਤੇਦਾਰੀਆਂ 'ਚ, ਭੂਆ ਜੀ ਉਹਨਾਂ ਕੋਲ ਜਾਂ ਬਾਕੀ ਸਾਰਿਆਂ ਕੋਲ ਵੀ, ਤੁਹਾਡੇ ਵਾਸਤੇ ਵੀ ਕਰ ਦਿੰਦੀ ਹਾਂ।
ਕੋਈ ਗੱਲ ਨਹੀਂ ਪੁੱਤ, ਬਥੇਰੇ ਕੱਪੜੇ ਪਏ ਨੇ ਮੇਰੇ ਕੋਲ ਤਾਂ। ਤੂੰ ਆਪਣੇ ਵਾਸਤੇ ਜਿਹੜਾ ਲੈਣਾ ਕਰ ਲਾ ਆਰਡਰ, ਫਿਰ ਉਰੇ ਘਰੇ ਫੜਾ ਜਾਣਗੇ।
ਹੋਰ, ਹੁਣ ਤਾਂ ਐਡਵਾਂਸ ਹੋਇਆ, ਹੁਣ ਤਾਂ ਘਰੇ ਹੀ ਆ ਜਾਂਦਾ।
ਚੱਲ ਠੀਕ ਆ, ਕੋਈ ਗੱਲ ਨਹੀਂ, ਤੂੰ ਕਰ ਦੇ, ਲੈ ਲੈ ਜਿਹੜਾ ਲੈਣਾ। ਮੈਂ ਕਿਹੜਾ ਤੈਨੂੰ ਕਦੇ ਰੋਕਿਆ?
ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ, ਮੈਨੂੰ ਦੱਸ ਦਿਓ, ਕੋਈ ਜੁੱਤੀ ਜਾਤੀ ਮੰਗਾ ਦਿੰਦੀ ਹਾਂ।
ਮੈਂ ਕੁਛ ਨਹੀਂ ਲੈਣਾ ਹੈਗਾ। ਨਾਲੇ ਮੇਰੀ ਗੱਲ ਸੁਣ, ਜੇ ਇਹ ਮੰਗਾਉਣਾ ਹੈ ਜੇ 2 ਦਿਨ ਰੁੱਕ ਕੇ ਮੰਗਾ ਲਈ। ਆ ਤੇਰੀ ਭੂਆ ਆਈ ਹੋਈ ਆ ਉਰੇ, ਫੇਰ ਦੇਖ ਕੇ ਕਹੂਗੀ ਵੀ ਕੀ ਮੰਗਾਉਂਦੀ ਹੈ ਇਹ, ਬੋਲਣ ਲੱਗੀ ਨਹੀਂ ਇਹ ਦੇਖਦੀ ਹੈਗੀ।
ਚਲੋ ਠੀਕ ਆ, 2 ਦਿਨ ਤੱਕ ਕਰ ਦੂੰ।
ਆਹੋ, 2 ਦਿਨ ਤੱਕ ਮੰਗਾ ਲਈ।
ਹੁਣ ਕਿੱਥੇ ਨੇ ਭੂਆ ਜੀ?
ਉੱਧਰ ਬੈਠੀ ਆ ਉਹਦੇ ਕੋਲ।
ਪੱਕਾ ਆਪਣੀ ਚੁਗਲੀਆਂ ਕਰਦੀਆਂ ਹੋਣਗੀਆਂ ਦੋਵੇਂ ਜਣੀਆਂ।
ਕਰੀ ਜਾਣ, ਪਰ ਮੈਂ ਤੈਨੂੰ ਇਹ ਗੱਲ ਕਹਿਨੀ ਆ ਵੀ ਤੈਂ ਉਹਦੀ ਕੋਈ ਗੱਲ ਦਾ ਜਵਾਬ ਨਹੀਂ ਦੇਣਾ।
ਮੈਂ ਤਾਂ
ਨਾ ਤੈਂ ਉਹਦੇ ਕਮਰੇ ਦੇ ਵਿੱਚ ਜਾਣਾ।
ਠੀਕ ਹੈ।
ਹਾਂ।
ਮੈਂ ਤਾਂ ਨਾ ਬੋਲ ਕੇ ਵੀ ਮਾੜੀ ਓ ਲੱਗਦੀ ਹਾਂ।
ਚੱਲ ਕੋਈ ਗੱਲ ਨਹੀਂ, ਬੈਠੀ ਰਹਿਣ ਦੇ, ਸਾਨੂੰ ਕੀ ਹੈ, ਬੈਠੀ ਆ। ਰੋਟੀ ਪਾਣੀ ਆ ਬਣਾਵਾਂਗੇ, ਪਾ ਕੇ ਦੇ ਦੀਂ, ਠੀਕ ਹੈ?
ਹਾਂਜੀ, ਹਾਂਜੀ, ਠੀਕ।
ਹਾਂ, ਬਹੁਤਾ ਨਹੀਂ ਪੁੱਤ ਉਹ ਕਰੀਦਾ, ਮੂੰਹ ਲਾਈਦਾ।
ਸਹੀ ਗੱਲ।
ਤੁਸੀਂ ਆ ਬੈਠੀ ਹੋ ਇੱਧਰ, ਹੈਂ?
ਬਸ ਉੱਥੇ ਲੁੱਬੀ 'ਚ ਠੰਡ ਜੀ ਲੱਗਦੀ ਤੀ, ਤਾਂ ਕਰਕੇ ਉਰੇ ਆ ਕੇ ਬੈਠ ਗਈ ਆ।
ਉਧਰ ਵਿਸ਼ਾਲੀ ਨੂੰ ਬੁਖਾਰ ਹੋਇਆ ਪਿਆ, ਤੁਸੀਂ ਦੱਸਿਆ ਹੀ ਨਹੀਂ ਹੈ ਮੈਨੂੰ ਕਿਸੇ ਨੇ।
ਬੁਖਾਰ? ਸਵੇਰੇ ਤਾਂ ਚੰਗੀ ਭਲੀ ਸੀਗੀ।
ਜਾ ਕੇ ਦੇਖ ਲੈ, ਇੰਨਾ ਬੁਖਾਰ ਹੋਇਆ ਪਿਆ, ਹੱਥ ਨਹੀਂ ਰੱਖਿਆ ਜਾਂਦਾ ਹੈਗਾ। ਬਾਵੇ ਨੂੰ ਪੁੱਛਦੀ ਆ ਮੈਂ ਵੀ ਕੁੜੀ ਇਹਨਾਂ ਨੂੰ ਥੋੜੀ ਜਾਣਦੀ ਆ, ਕੁੜੀ ਤੈਨੂੰ ਜਾਣਦੀ ਹੈ।
ਦੇਖ, ਫੇਰ ਉਹੀ ਗੱਲਾਂ ਕਰਨ ਲੱਗ ਗਈ ਨਾ ਭੈਣ ਜੀ। ਮੇਰੀ ਗੱਲ ਸੁਣ, ਅਸੀਂ ਕਦੇ ਦਵਾਈ ਤੋਂ ਨਹੀਂ ਨਾ ਕਰੀ ਹੈਗੀ। ਹੁਣ ਮੇਰੀ ਵੀ ਸੁਣ ਲਾ, ਜੇ ਤੈਂ ਰਿਸ਼ਤਾ ਕਰਾਇਆ ਤੀ, ਅੱਜ ਤੱਕ ਮੈਂ ਤੈਨੂੰ ਕਦੇ ਲਾਂਭਾ ਨਹੀਂ ਦਿੱਤਾ ਹੈਗਾ। ਹੁਣ ਦੇਖ ਲੈ, ਮੇਰੇ ਮੂਹਰੇ ਪਟਰ ਪਟਰ ਬੋਲਦੀ ਆ। ਕੀ ਗੱਲ ਭਾਈ, ਘਰ ਦੇ ਵਿੱਚ ਰਹਿ ਕੇ ਐਂ ਫਰਕ ਪੈਂਦੇ ਨੇ। ਕੱਲੀ ਕੱਲੀ ਗੱਲ ਨੂੰ ਕਹਿੰਦੀ ਆ ਕੰਮ ਵੰਡ ਕੇ ਦੇ ਦੇ। ਕਿਉਂ, ਮੈਂ ਪਾਗਲ ਆ? ਉਹ ਭਾਈ ਆਪਣਾ ਨੌਕਰੀ ਚਲੇ ਜਾਂਦੀ ਆ, ਹੁਣ ਘਰੇ ਉਹਦੇ ਨਾਲ ਮੈਂ ਕੰਮ ਕਰਾਉਣੀ ਹੋਈ ਆ। ਹੁਣ ਆਕੜੀ ਪਈ ਆ, ਤੈਨੂੰ ਕੀ ਪਤਾ ਕਿਹੜਾ ਬੁਖਾਰ ਹੋਇਆ ਹੋਇਆ। ਮੇਰੇ ਨਾਲ ਮੂੰਹ ਬਣਾਈ ਪਈ ਆ।
ਹੁਣ ਮੇਰੀ ਸੁਣ ਲੈ, ਤੈਂ ਮੈਨੂੰ ਕੀ ਕਿਹਾ ਵੀ ਤੈਂ ਰਿਸ਼ਤਾ ਕਰਾਇਆ। ਜੇ ਮੈਨੇ ਰਿਸ਼ਤਾ ਕਰਾਤਾ ਫਿਰ ਕੋਈ ਮਾੜਾ ਹੋ ਗਿਆ?
ਫਿਰ ਉਹੀ ਮੈਂ ਕਹਿੰਨੀ ਆ, ਵਿਚੋਲੇ ਨੂੰ ਅਗਲਾ ਲਾਂਭਾ ਦਿੰਦਾ ਹੁੰਦਾ। ਮੈਂ ਤਾਂ ਤੈਨੂੰ ਇੱਕ ਵਾਰ ਨਹੀਂ ਲਾਂਭਾ ਦਿੱਤਾ ਹੈਗਾ। ਅੱਜ ਹੁਣ ਤੂੰ ਕਹਿਤਾ ਵੀ ਉਹਨੂੰ ਬੁਖਾਰ ਹੋਇਆ ਹੋਇਆ, ਉਹਨੇ ਆਪਣੀ ਤਾਂ ਨਹੀਂ ਦੱਸੀ ਹੈਗੀ ਵੀ ਮੈਂ ਘਰ 'ਚ ਕਲੇਸ਼ ਪਾਇਆ ਹੋਇਆ, ਮੇਰੇ ਨਾਲ ਬੋਲਦੀ ਨਹੀਂ ਹੈਗੀ, ਤਾਂ ਅੰਦਰ ਬੜੀ ਪਈ ਆ। ਉਹਨੂੰ ਆਏ ਆ ਵੀ ਮੇਰੀਆਂ ਮਿੰਨਤਾਂ ਕਰੇ ਮੇਰੀ ਸੱਸ, ਕਿਉਂ ਮੈਂ ਕਾਹਤੇ ਕਰਾਂ?
ਜ਼ਿਆਦੇ ਨਾ ਬੋਲ, ਮੈਨੂੰ ਬੋਲ ਕੇ ਨਾ ਡਰਾ, ਮੈਨੂੰ ਬੋਲਣਾ ਆਉਂਦਾ, ਮੈਂ ਪੇਕਿਆਂ ਕਰਕੇ ਨਹੀਂ ਮੈਂ ਬੋਲ ਰਹੀ ਹੈਗੀ।
ਦੇਖ ਫੇਰ ਉਹੀ।
ਆ ਛਿਪਕਲੀ ਜੀ ਮਿਲੀ ਮੈਨੂੰ, ਇਹਨੇ ਵੀ ਨਹੀਂ ਦੱਸਿਆ ਹੈਗਾ ਵੀ ਦੀਦੀ ਨੂੰ ਬੁਖਾਰ ਹੋਇਆ ਵਾ, ਦੀਦੀ ਬਿਮਾਰ ਹੈ।
ਦੇਖੋ ਭੈਣ ਜੀ, ਨਿਆਣੀ ਨਾਲ ਇੱਕਣ ਬੋਲਣ ਦੀ ਤਾਂ ਕੋਈ ਲੋੜ ਨਹੀਂ ਹੈਗੀ ਜਿਵੇਂ ਤੁਸੀਂ ਇਹਨੂੰ ਬੋਲਦੇ ਹੋ, ਬਥੇਰਾ ਕਰਦੀ ਆ ਤੁਹਾਡਾ। ਪਰ ਉਹ ਨਹੀਂ, ਉਹਨੂੰ ਇੰਨਾ ਤਾਂ ਸੋਚਣਾ ਚਾਹੀਦਾ ਵੀ ਘਰ ਦੇ ਵਿੱਚ, ਤੂੰ ਸਿਆਣੀ ਆ, ਤੂੰ ਆਪਣੇ ਆਪ ਸੋਚ ਵੀ ਜੇ ਘਰ ਦੇ ਵਿੱਚ ਵੰਡੀਆਂ ਪੈ ਜਾਣਗੀਆਂ ਫਿਰ ਘਰ ਦਾ ਥਵਾਕ ਕਿੱਥੇ ਜਾਊਗਾ?
ਨਹੀਂ, ਉਹ ਜ਼ਿਆਦੇ ਵੱਡੋ ਹਾਰ ਹੈ। ਉਹ ਜ਼ਿਆਦੇ ਵੱਡੋ ਹਾਰ ਹੈ। ਪਾ ਲਓ ਵੰਡੀਆਂ, ਪਾ ਕੇ ਦੇਖ ਲੈ ਵੰਡੀਆਂ। ਜੇ ਵੰਡੀਆਂ ਪਾਉਣੀਆਂ ਨੇ।
ਫਿਰ ਉਹ ਉਹ ਪਾਉਂਦੀ ਆ, ਉਹ ਪਾਉਂਦੀ ਆ, ਮੈਂ ਤਾਂ ਰੋਕਦੀ ਆ ਵੀ ਕਾਹਨੂੰ ਮੇਰੇ ਨਿਆਣਿਆਂ ਦਾ ਘਰ।
ਉਹ ਨਿਆਣੀ ਆ, ਉਹ ਨਿਆਣੀ ਆ, ਉਹਨੂੰ ਪਤਾ ਨਹੀਂ ਵੀ ਵੰਡੀਆਂ ਕੀ ਹੁੰਦੀਆਂ ਨੇ। ਜੇ ਤੇਰਾ ਜੀ ਕਰਦਾ ਵੰਡੀਆਂ ਪਾਉਣ ਨੂੰ, ਪਾ ਲਾ ਫਿਰ ਵੰਡੀਆਂ।
ਪਤਾ ਹੀ ਤੀ ਭੈਣ ਜੀ ਵੀ ਜਿੱਦਣ ਤੂੰ ਆਏਗੀ ਆਹੀ ਕੁਛ ਉਹ ਤੇਰੇ ਕੰਨ ਭਰੂਗੀ, ਹੈ ਬੜੇ ਘਰ ਦੇ ਵਿੱਚ ਉਹੀ ਗਾਹ ਪਾਊਗਾ। ਉਹ ਤਾਂ ਮੈਨੂੰ ਪਤਾ ਹੀ ਤੀ, ਅਸੀਂ ਬਥੇਰੀ ਇੱਜ਼ਤ ਕਰਦੇ ਆ ਤੇਰੀ।
ਤੈਂ ਮੈਨੂੰ ਕੀ ਕਿਹਾ ਵੀ ਇਹ ਨੌਕਰੀ ਕਰਦੀ ਆ ਨਾ, ਉਹ ਤਾਂ ਨੌਕਰੀ ਘਰੇ ਬੈਠੀ ਕਮਾ ਰਹੀ ਹੈ, ਤਾਂ ਬਾਹਰ ਜਾਂਦੀ ਆ, ਸਵੇਰੇ ਜਾਂਦੀ ਆ, ਸ਼ਾਮ ਨੂੰ ਆਉਂਦੀ ਹੋਈ ਤਾਂ ਨੌਕਰੀ ਘਰੇ ਪਈ ਆ।
ਚੱਲ ਦੇਖ ਭੈਣ ਜੀ, ਮੈਂ ਤਾਂ ਲੜਨਾ ਨਹੀਂ ਚਾਹੁੰਦੀ ਹੈਗੀ। ਬਾਕੀ ਬਾਈ ਮੇਰੇ ਮੂੰਹ ਤੇ ਬਿਠਾ ਲਾ ਉਹਨੂੰ, ਉਹਨੂੰ ਪੁੱਛ ਲਾ ਵੀ ਕੀ ਕਹਿਨੀ ਆ। ਪਹਿਲਾਂ ਉਹ ਸਿਆਪੇ ਪਾਉਂਦੀ ਤੀ ਵੀ ਮੈਂ ਰੋਟੀ ਬਣਾਉਣੀ ਆ, ਮੈਂ ਚਾਹ ਪਾਣੀ ਬਣਾ ਕੇ ਦਿੰਨੀ ਆ, ਮੈਂ ਤਾਂ ਉਹ ਵੀ ਨਿਬੇੜਤਾ, ਉਹ ਵੀ ਮੈਂ ਤਾਂ ਆਪ ਬਣਾਉਣ ਲੱਗ ਗਈ ਹੁਣ। ਹੁਣ ਦੱਸ ਹੋਰ ਕੀ ਚਾਹੁੰਦੀ ਆ ਉਹ?
ਨਹੀਂ, ਤੂੰ ਸਿਆਣੀ ਬਿਆਣੀ ਆ, ਜਿੱਥੇ ਤੂੰ ਦੋ ਰੋਟੀਆਂ ਇਹਦੀਆਂ ਬਣਾਉਂਦੀ ਆ, ਦੋ ਤੂੰ ਉਹਦੀਆਂ ਵੀ ਬਣਾ ਦਿਆ ਕਰ।
ਬਣਾਉਣੀ ਆ, ਸਭ ਬਣਾਈਆਂ ਪਈਆਂ ਨੇ ਡੱਬੇ 'ਚ, ਪੁੱਛ ਲਾ ਉਹਨੂੰ ਵੀ ਜੇ ਮੈਂ ਉਹਨੂੰ ਰੋਕਿਆ ਹੋਵੇ, ਰੋਟੀ ਬਣੀ ਪਈ ਆ, ਜੇ ਵੀ ਦੇਖਿਆ ਤੂੰ ਡੱਬੇ 'ਚ।
ਪਤਾ ਨਹੀਂ ਕੁੜੀ ਤੋਂ ਬੋਲਿਆ ਨਹੀਂ ਜਾ ਰਿਹਾ ਹੈਗਾ, ਹਿੰਜੂ ਗੇਰ ਗੇਰ ਕੇ ਗੱਲਾਂ ਕਰ ਰਹੀ ਹੈ ਕੁੜੀ।
ਕੁਛ ਨਹੀਂ ਹੋਇਆ ਹੋਇਆ, ਕੁਛ ਨਹੀਂ ਹੋਇਆ ਹੋਇਆ ਹੈਗਾ ਉਹਨੂੰ। ਜਿਹੜੀਆਂ ਗੱਲਾਂ ਤੂੰ ਭੈਣ ਜੀ ਉਹਦੀਆਂ ਸੁਣਨ ਲੱਗ ਗਈ ਨਾ, ਇਹ ਚੰਗੀਆਂ ਗੱਲਾਂ ਨਹੀਂ ਹੈਗੀਆਂ। ਉਹਨੇ ਤਾਂ ਆਹੀ ਕੁਛ ਕਰਨਾ ਹੈ, ਠੀਕ ਆ। ਪਰ ਤੂੰ ਮੁੰਡੇ ਨੂੰ ਪੁੱਛ ਕੇ ਦੇਖ ਲਈ, ਬਾਵੇ ਨੂੰ, ਜੇ ਮੈਂ ਕਦੇ ਉਹਨਾਂ ਫਰਕ ਕਰਿਆ ਹੋਵੇ।
ਬਾਵਾ ਤੇਰਾ ਪੁੱਤ ਹੈ, ਦੁੱਧ ਪਰ ਬੁੱਧ ਜਾਂਦੀ ਹੁੰਦੀ ਹੈ, ਉਹ ਤੇਰੀ ਓ ਬੋਲੀ ਬੋਲੂਗਾ ਉਹ।
ਮੇਰੀ ਬੋਲੀ ਕੋਈ ਨਹੀਂ, ਬਥੇਰਾ ਕਰਦਾ ਉਹਦਾ, ਪੁੱਛ ਤਾਂ ਉਹਨੂੰ, ਬਾਵੇ ਨੂੰ ਇਹ ਪੁੱਛ ਲਈ ਤੂੰ। ਅੱਛਾ ਮੈਂ ਤਾਂ ਚੱਲ ਮਾੜੀ ਹੈਗੀ ਆ।
ਤੁਸੀਂ ਤਾਂ ਖਾੜ ਖੜਾ ਕਰਿਆ ਹੋਇਆ। ਤਾਂ ਮੈਂ 4 ਦਿਨ ਆਈ ਸੀ ਪਿੱਠ ਮੋਕਲੀ ਵਾਸਤੇ ਵੀ ਚਲ ਅੱਜ ਆਈ ਆ, ਇੱਕ ਦੋ ਦਿਨ ਰਹਿ ਕੇ ਮੁੜ ਜਾਊਂਗੀ, ਪਰ ਮੈਂ ਹਜੇ ਰੁੱਕ ਕੇ ਜਾਊਂਗੀ, ਦੇਖ ਕੇ ਜਾਊਂਗੀ ਵੀ ਤੁਸੀਂ ਕੁੜੀ ਨਾਲ ਰਹਿ ਕਿਵੇਂ ਰਹੇ ਹੋ।
ਇਹੋ ਜੀ ਤਾਂ ਕੋਈ ਗੱਲੇ ਨਹੀਂ ਹੋਈ ਘਰ ਦੇ ਵਿੱਚ। ਆ ਕੰਮ ਪਿੱਛੇ ਕਲੇਸ਼ ਕਰਦੀ ਤੀ ਭਾਈ, ਮੈਂ ਉਹਨੂੰ ਕਹਿਤਾ ਵੀ ਨਿਬੇੜ ਤੇ ਤੇਰੇ ਕੰਮ, ਤੂੰ ਨਾ ਕੋਈ ਕੰਮ ਕਰ। ਹੁਣ ਦੱਸ ਹੋਰ ਕੀ ਚਾਹੁੰਦੀ ਆ ਉਹ ਮੇਰੇ ਤੋਂ?
ਕਹਿੰਦੀ ਮੈਂ ਕੰਮ ਕਰਾਂ ਮੈਂ ਤਾਂ ਵੀ ਕਹਿੰਦੀ ਬੁਰੀ ਆ, ਨਾ ਕਰਾਂ ਮੈਂ ਤਾਂ ਵੀ ਕਹਿੰਦੀ ਬੁਰੀ ਆ। ਜੇ ਮੈਂ ਕੱਪੜੇ ਧੋ ਦੂੰਗੀ, ਕਹਿੰਦੀ ਉਹ ਹੱਥ ਵੀ ਨਹੀਂ ਲਾਉਂਦੀ ਕੱਪੜਿਆਂ ਨੂੰ, ਤਾਂ ਵੀ ਕਹਿੰਦੀ ਮੰਮੀ ਕਹੂਗੀ ਚਮਕਦੇ ਨੇ। ਮੈਂ ਜੇ ਮਲ ਮਲ ਕੇ ਰਗੜੀ ਜਾਵਾਂ, ਮੰਮੀ ਬੋਲੂਗੀ ਹਾਂ ਬਹੁਤ ਸੋਹਣੇ ਆ।
ਚੱਲ ਭੈਣ ਜੀ, ਤੈਨੂੰ ਤਾਂ ਉਹੀ ਚੰਗੀ ਲੱਗਣੀ ਆ ਭਾਈ, ਅਸੀਂ ਤਾਂ ਕਿੱਥੇ ਇੰਨੇ ਸਾਲਾਂ ਦੀ ਮੈਂ ਵੀ ਤਾਂ ਤੇਰੇ ਨਾਲ ਵਰਤਦੀ ਆ, ਅੱਗੇ ਤਾਂ ਮੈਨੂੰ ਕਿੰਨਾ ਕੁ ਦੇਖ ਲਿਆ ਲੜਦੀ ਬੋਲਦੀ ਨੂੰ।
ਮੇਰੇ ਬਾਪ ਦਾ ਘਰ ਆ ਇਹ, ਠੀਕ ਹੈ, ਮੈंने ਆਪਣੇ ਬਾਪ ਦੇ ਘਰ ਨੂੰ ਬੂਟਾ ਲਾਇਆ, ਮੈਂ ਆਪਣੇ ਬਾਪ ਦੇ ਘਰ 'ਚ ਸਮਾਨ ਨਹੀਂ ਪਾਉਣਾ ਚਾਹੁੰਦੀ ਹੈਗੀ, ਪਰ ਤੂੰ ਨਾ ਇੱਕ ਅੱਖ ਨਾਲ ਨਹੀਂ ਦੇਖਦੀ ਹੈਗੀ, ਤੂੰ ਦੋਹਾਂ ਨੂੰ ਦੋਏ ਪਾਸੇ ਕਰਦੀ ਆ।
ਭੈਣ ਜੀ, ਤੁਹਾਨੂੰ ਕੀ ਲੱਗਦਾ ਵੀ ਮੈਂ ਨਾ ਦੋਵਾਂ ਨੂੰਹਾਂ 'ਚ ਫਰਕ ਰੱਖਦੀ ਆ? ਮੈਂ ਤਾਂ ਆਪਣੀਆਂ ਧੀਆਂ ਬਣਾ ਕੇ ਰੱਖੀਆਂ ਹੋਈਆਂ ਨੇ, ਦੋਨਾਂ ਨੂੰ ਇੱਕ ਸਮਝਦੀ ਆ। ਮੈਨੂੰ ਪਤਾ ਨਹੀਂ ਹੈਗਾ ਵੀ ਵਿਸ਼ਾਲੀ ਦੇ ਮਨ 'ਚ ਕੀ ਚੱਲੀ ਜਾਂਦਾ।
ਜੇ ਤੂੰ ਇੱਕ ਅੱਖ ਨਾਲ ਸਮਝਦੀ ਹੁੰਦੀ ਨਾ, ਤਾਂ ਕੁੜੀ ਐਡੇ ਐਡੇ ਹੰਝੂ ਨਾ ਗੇਰਦੀ, ਐਡੇ ਐਡੇ ਹੰਝੂ ਤਾਂ ਦੇਖੇ ਵੀ ਨਹੀਂ ਜਾ ਰਹੇ, ਤੇ ਇਹਨੂੰ ਤਾਂ ਤੂੰ ਲਵੇ ਲਾਈ ਬੈਠੀ ਐ। ਅਰ ਉਹ ਕੱਲੀ ਪਈ ਐ, ਤੈਨੂੰ ਇਹ ਵੀ ਨਹੀਂ ਪਤਾ ਤੂੰ ਘਰ ਦੇ ਵਿੱਚ ਰਹਿ ਰਹੀ ਐ। ਆਖਰ ਨੂੰ ਸਿਆਣੀ ਬਿਆਣੀ ਆ, ਹੁਣ 4 ਦਿਨ ਰਹੂੰਗੀ ਇੱਥੇ, ਆਂਢ ਗੁਆਂਢ ਚੋਂ ਪਤਾ ਲੱਗ ਜੂਗਾ ਵੀ ਤੂੰ ਕਿਹਦੇ ਨਾਲ ਕਿਹੋ ਜਿਹਾ ਰਵੱਈਆ ਰੱਖਦੀ ਐ, ਕਿਹਦੇ ਨਾਲ ਕਿਹੋ ਜਿਹਾ ਰਵੱਈਆ ਰੱਖਦੀ ਐ।
ਜੇ ਉਹ ਰਲ ਕੇ ਬੈਠੂਗੀ ਤਾਂ ਏ। ਹੁਣ ਭਾਈ ਮੈਂ ਦੱਸ ਉਹਨੂੰ ਕੀ ਬਾਰ-ਬਾਰ ਕਮਰੇ 'ਚ ਬੁਲਾਉਣ ਜਾਈ ਜਾਵਾਂ? ਇਹ ਤਾਂ ਕੰਮ ਨਹੀਂ ਨਿਬੜਨ ਦਿੰਦੀ। ਜਿੱਦਣ ਛੁੱਟੀ ਹੁੰਦੀ ਆ, ਜਦੇ ਕਹਿ ਦਿੰਦੀ, ਮੰਮੀ ਆ ਜਾ, ਇਕੱਠੀਆਂ ਬਹਿ ਕੇ ਚਾਹ ਪੀਂਦੇ ਆ, ਰੋਟੀ ਖਾਂਦੇ ਆ। ਉਹਨੇ ਮੱਥੇ ਵੱਟ ਨਹੀਂ ਆਪਣੇ ਕਦੇ ਤਾਰੇ ਹੈਗੇ।
ਦੇਖ ਭਾਈ, ਉਹ ਵੀ ਨਿਆਣੀ ਆ, ਠੀਕ ਆ, ਮੈਂ ਇਹਨੂੰ ਛਿਪਕਲੀ ਜੀ ਨੂੰ ਵੀ ਨਿਆਣੀ ਓ ਦੱਸ ਰਹੀ ਆ। ਦੋਹਾਂ ਨੂੰ ਤੂੰ ਲੈ ਕੇ ਤੁਰਿਆ ਕਰ। ਤੂੰ ਤਾਂ ਕਹਿੰਦੀ ਮੈਂ ਮੂਹਰੇ ਮੂਹਰੇ ਕੰਮ ਕਰਦੀ ਆ, ਮੈਂ ਰੋਟੀਆਂ ਪਕਾ ਕੇ ਆਈ ਆ। ਤੈਂ ਮੈਨੂੰ ਐਂ ਬੋਲਿਆ ਨਾ ਵੀ ਮੈਂ ਰੋਟੀਆਂ ਪਕਾ ਕੇ ਆਈ ਆ। ਜੇ ਤੂੰ ਚਾਰ ਰੋਟੀਆਂ ਉਹਦੀਆਂ ਪਕਾ ਦੇਗੀ, ਇਹਦੀਆਂ ਪਕਾ ਦੇਗੀ, ਕੋਈ ਤੇਰਾ ਪਾਸਾ ਨਹੀਂ ਹੀਣਾ ਹੋਣ ਲੱਗਿਆ। ਲੋਕਾਂ ਦੇ ਵਿੱਚ ਹਾ ਹਾ ਹੋਊਗੀ ਵੀ ਹਾਂ, ਸੱਸ ਨੇ ਦੋ ਰੱਖੀਆਂ ਹੋਈਆਂ ਨੇ ਨੂੰਹਾਂ ਸਮਝਦਾਰ ਸਮਝ ਵਾਲੀਆਂ ਬਣਾ ਕੇ।
ਪਹਿਲਾਂ
ਨਾਲੇ ਉਹ ਤਾਂ ਤੈਨੂੰ ਖੁਦ ਪਤਾ ਨਾ, ਖੁਦ ਪਤਾ ਨਾ ਵੀ ਉਹਦੇ ਪੇਕਿਆਂ ਦੀ ਕੀ ਕਹਾਣੀ ਹੈ।
ਚੱਲ।
ਤੇਰੇ ਨਾਲ ਦੱਸ ਕੇ ਛਾਣਬੀਣ ਕਰਕੇ ਫੇਰ ਮੈਨੇ ਉਰੇ ਕੁੜੀ ਛੱਡੀ ਤੀ ਵੀ ਨਾ ਮੇਰੇ ਬਾਪ ਦਾ ਘਰ ਹੈ। ਇਹਦਾ ਕੀ ਆ? ਇਹ ਤਾਂ ਕਮਾ ਰਹੀ ਆ, ਖਾ ਰਹੀ ਆ। ਉਹਦੇ ਕਣੀ ਦੇਖ ਨਾ, ਗਰੀਬਣੀ ਕਣੀ, ਧੀ ਧਿਆਣੀ ਕਣੀ। ਤੂੰ ਹੀ ਔਰੇ ਉਹਦੀ, ਹੋਰ ਨਹੀਂ ਕੋਈ ਵੀ ਹੈਗਾ।
ਫਿਰ ਮੈਂ ਕਰਦੀ ਤਾਂ ਹੈਗੀ ਆ, ਬਥੇਰਾ ਕਰਦੀ ਆ ਉਹਦਾ।
ਨਾਲੇ 4 ਦਿਨ ਤੱਕ ਦੇਖੀ ਤੈਨੂੰ ਇਹਦੇ ਡੰਡੇ ਮਾਰਦੀ ਔਰ ਉਹ ਤੈਨੂੰ ਜੀ ਜੀ ਕਰਦੀ। ਮੇਰੇ ਤੇ ਨਹੀਂ ਇੰਨਾ ਬੋਲਿਆ ਜਾਂਦਾ ਹੈਗਾ।
ਭੂਆ ਜੀ, ਤੁਸੀਂ ਇਹੋ ਜਿਹੀਆਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਮੈਂ ਤੁਹਾਨੂੰ ਕਦੇ ਕੁਛ ਮਾੜਾ ਚੰਗਾ ਨਹੀਂ ਕਿਹਾ, ਕਦੇ ਤੁਹਾਡੇ ਮੂਹਰੇ ਨਹੀਂ ਬੋਲੀ।
ਤੂੰ ਮੈਨੂੰ ਕੁਛ ਨਹੀਂ ਬੋਲ ਸਕਦੀ, ਮੇਰੇ ਬਾਪ ਦਾ ਘਰ ਆ, ਤੂੰ ਬਾਅਦ ਵਿੱਚ ਆਈ ਆ, ਠੀਕ ਆ? ਜਦ ਤੇਰੀ ਮਾਂ ਨਹੀਂ ਖੰਘ ਰਹੀ ਹੈਗੀ, ਤੂੰ ਹੁੰਦੀ ਕੌਣ ਆ ਮੈਨੂੰ ਬੋਲਣ ਵਾਲੀ?
ਭੂਆ ਜੀ, ਮੈਂ ਇੱਕ ਗੱਲ ਤਾਂ ਦੇਖੀ ਆ, ਤੁਸੀਂ ਮੇਰੇ ਤੇ ਦੀਦੀ 'ਚ ਬਹੁਤ ਫਰਕ ਰੱਖਦੇ ਹੋ।
ਨਾ ਮੈਨੂੰ ਫਰਕ ਦਾ ਪਤਾ, ਨਾ ਮੈਨੂੰ ਫਰਕ ਰੱਖਣ ਦਾ ਪਤਾ, ਮੈਨੂੰ ਕੋਈ ਫਰਕਾਂ ਫੁਰਕਾਂ ਦਾ ਨਹੀਂ ਪਤਾ। ਆਹ ਸਮਝਾਉਣੀ ਹੈ ਤੂੰ, ਆਹ ਬੋਲ ਪਾਨੀ ਹੈ ਤੂੰ।
ਦੇਖ ਭੈਣ ਜੀ, ਹੁਣ ਤੂੰ ਵੀ ਤਾਂ ਕੱਦੀ ਉਹਨੂੰ ਪੁੱਠਾ ਸਿੱਧਾ ਬੋਲਦੀ ਆ, ਫਿਰ ਨਿਆਣਾ ਕਿਵੇਂ ਝੱਲ ਲੂਗਾ?
ਡਾਂਗ ਫੜਾ ਦੇ ਫਿਰ, ਡਾਂਗ।
ਚੱਲ ਮੈਂ ਕਾਹਨੂੰ ਡਾਂਗ ਫੜਾਉਣੀ ਆ? ਤੂੰ ਤਾਂ ਆਉਂਦੀ ਹੋਈ ਹੈ ਘਰ 'ਚ ਪਹਿਲਾਂ ਹੀ ਝੱਜੂ ਪਿਆ ਹੋਇਆ ਤੀ, ਮਸਾਂ ਟਿਕ ਟਕਾ ਹੋਇਆ, ਹੁਣ ਤੂੰ ਹੋਰ ਕਹਿ ਦੇ, ਉਹ ਤਾਂ ਫੇਰ ਸਿਰ ਚੜੂਗੀ ਸਾਡੇ।
ਭਾਈ ਮੈਂ ਤਾਂ ਆਪਣੇ ਘਰ 'ਚ ਆਉਂਗੀ ਔਰ ਜੇ ਉਹਦੀ ਉਨੀ ਨੇਕੀ ਗੱਲ ਹੋ ਗਈ, ਮੇਤੇ ਬਰਦਾਸ਼ਤ ਨਹੀਂ ਹੁੰਦੀ ਹੈਗੀ।
ਚੱਲ ਠੀਕ ਹੈ, ਜਿਹੜਾ ਕੁਛ ਹੋਣਾ ਭਾਈ ਕਰੀ ਚੱਲੋ। ਆਹੀ ਆ ਨਾ, ਇੱਕ ਅੱਧਾ ਮਰ ਜੂਗਾ ਜਿਹੜਾ ਉਹ ਮਰਾਉਣ ਨੂੰ ਫਿਰਦੀ ਆ, ਹੋਰ ਕੁਛ ਨਹੀਂ। ਚੱਲ ਪੁੱਤ ਉੱਠ, ਲੈ ਕਰੀਏ ਰੋਟੀ ਪਾਣੀ ਦਾ। ਤੇਰੀ ਭੂਆ ਨੇ ਨਹੀਂ ਮੇਰੇ ਕੋਲ ਬੈਠਣਾ, ਤੈਨੂੰ ਤਾਂ ਉਹਦਾ ਹੀ ਆ ਬਸ, ਠੀਕ ਆ ਨਾ?
ਨਾ, ਤੂੰ ਤਾਂ ਮੇਰੇ
ਇਹਨੂੰ ਕਿਹੜਾ ਮੈਂ ਸਿੱਟਣਾ ਹੈ, ਇਹਨੂੰ ਵੀ ਤਾਂ ਰੱਖਣਾ ਗੋਡੇ ਨਾਲ ਲਾ ਕੇ, ਇਹ ਵੀ ਆਪਣੇ ਬਗਾਨੇ ਘਰ ਚ ਆਈ ਆ। ਤੂੰ ਤਾਂ ਐਂ ਗੱਲਾਂ ਕਰਨ ਲੱਗ ਗਈ ਵੀ ਹਾਂ, ਉਹਦੇ ਚ ਨਾ ਕੋਈ ਕਸੂਰ ਕੱਢੀ।
ਜਦ ਮੈਨੂੰ ਕਸੂਰ ਦਿਖੂਗਾ ਨਾ, ਮੈਂ ਸਿਰ ਵੀ ਪਾੜੂੰਗੀ, ਕਸੂਰ ਕੱਢਣਾ ਨਹੀਂ ਮੈਨੇ। ਦੇਖ ਲੈ ਭਰਿੰਡਾਂ ਜਿਹੀਆਂ ਕਿਵੇਂ ਨਿਕਲ ਕੇ ਬਾਗੀਆਂ ਦੋਏ ਜਣੀਆਂ। ਖਬਰ ਕੀ ਕੁਛ ਕਰਾਇਆ ਹੋਇਆ ਹੈ। ਮੈਂ ਵੀ ਵਿਸਾਲੀ ਕੋਲੇ ਜਾਨੀ ਆ, ਦੁਖੀ ਕਰਿਆ ਪਿਆ। 4 ਦਿਨ ਆਈ ਤੀ ਵੀ ਪਿੱਠ ਮੋਕਲੀ ਹੋ ਜੂਗੀ, ਮੈਂ ਤਾਂ ਇਹਨਾਂ ਨੂੰ ਬੁਰੀ ਲੱਗਦੀ ਆ।
ਦੇਖ ਲੈ, ਤੇਰੀ ਮਾਂ ਕਦੇ ਨਹੀਂ ਮੇਰੇ ਮੂਹਰੇ ਬੋਲੀ ਤੀ, ਕਦੇ ਖੰਗੀ ਨਹੀਂ ਤੀ ਹੈਗੀ ਤਾਂ ਮੈਂ ਛੋਟੀ ਆ। ਅੱਜ ਦੇਖ ਲੈ ਕਿੰਨਾ ਚਾਬਰ ਚਾਬਰ ਬੋਲਦੀ ਹੈ, ਜਿਵੇਂ ਚਾਬੀ ਦੇਈ ਵੀ ਤੀ।
ਮੈਂ ਵੀ ਸੁਣੀ ਜਾਂਦੀ ਸੀ ਭੂਆ ਜੀ, ਮੈਂ ਤੁਹਾਨੂੰ ਤਾਂਹੀਓ ਕਿਹਾ ਸੀ ਵੀ ਤੁਸੀਂ ਇਹਨਾਂ ਨਾਲ ਕੋਈ ਗੱਲ ਨਾ ਕਰੋ, ਇਹ ਤਾਂ ਮੇਰੀ ਨਹੀਂ ਸੁਣਦੀਆਂ ਹੈਗੀਆਂ। ਇਹਨਾਂ ਦੋਨਾਂ ਨੇ ਨਾ ਇੱਕ ਹੋਈਆਂ ਵੀ ਨੇ ਦੋਨੇ ਜਾਣੀਆਂ।
ਪੁੱਤ, ਮੇਰੀ ਗੱਲ ਸੁਣ ਪੁੱਤ, ਗਲਤੀ ਤੇਰੀ ਹੈ, ਤੈਂ ਮੈਨੂੰ ਫੋਨ ਪਰ ਕਿਉਂ ਨਹੀਂ ਦੱਸਿਆ? ਜੇ ਤੂੰ ਮੈਨੂੰ ਫੋਨ ਪਰ ਦੱਸਦੀ, ਮੈਂ ਜਦੀ ਨਾ ਆ ਜਾਂਦੀ। ਇਹਨਾਂ ਨੇ ਹੌਲੀ ਹੌਲੀ ਸ਼ੁਰੂਆਤ ਕਰੀ ਹੈ ਵੀ ਦੇਖਾਂ ਇਹ ਕਿੱਥੇ ਕੁ ਤੱਕ ਖੜਦੀ ਹੈ ਜਾ ਕੇ। ਹੁਣ ਮੈਂ ਆ ਗਈ, ਹੁਣ ਮੈਂ ਸਾਰਾ ਆਪਣੇ ਆਪ ਠੀਕ ਕਰਕੇ ਜਾਊਂਗੀ। ਤੇਰੀ ਸੱਸ ਨੂੰ ਤਾਂ ਮੈਂ ਪੁੱਛਦੀ ਹਾਂ। ਪਰ ਗਲਤੀਆਂ ਪੁੱਤ ਤੇਰੀਆਂ ਨੇ, ਤੂੰ ਮੈਨੂੰ ਫੋਨ ਪਰ ਕਿਉਂ ਨਹੀਂ ਦੱਸਦੀ ਕੋਈ ਗੱਲ?
ਭੂਆ ਜੀ, ਮੈਂ ਕਲੇਸ਼ ਤੋਂ ਡਰਦੇ ਨੇ ਤੁਹਾਨੂੰ ਦੱਸਿਆ ਨਹੀਂ।
ਫਿਰ ਅੱਜ ਕਿਹੜਾ ਕਲੇਸ਼ ਹੋਇਆ ਨਹੀਂ? ਅੱਜ ਵੀ ਕਲੇਸ਼ ਹੋਇਆ ਹੈ।
ਜੇ ਤਾਂ ਇਹ ਆਪਦੀ ਗਲਤੀ ਮੰਨਦੇ ਹੋਣ, ਫਿਰ ਤਾਂ ਭੂਆ ਜੀ ਵੀ ਗੱਲ ਕਰਨ ਦਾ ਫਾਇਦਾ ਵੀ ਆ। ਜਦੋਂ ਇਹਨਾਂ ਨੇ ਮੰਨਣੀ ਨਹੀਂ ਗਲਤੀ, ਇਹਨਾਂ ਨੇ ਤਾਂ ਬਾਵੇ ਨੂੰ ਆਪਦੇ ਨਾਲ ਰਲਾ ਲਿਆ। ਉਧਰ ਇਹਨਾਂ ਮੇਰੇ ਬਾਵੇ ਨਾਲ ਕਲੇਸ਼ ਹੋਏਗਾ, ਮੈਂ ਬਾਵੇ ਦੇ ਮੂਹਰੇ ਮਾਫੀ ਮੰਗੀ, ਹਾਲਾਂਕਿ ਮੇਰੀ ਕੋਈ ਗਲਤੀ ਵੀ ਨਹੀਂ ਸੀ।
ਪੁੱਛਦੇ ਆ ਬਾਵੇ।
ਬਸ ਇਹ ਸੋਚ ਕੇ ਵੀ ਮੈਂ ਆਪਦਾ ਘਰ ਨਹੀਂ ਖਰਾਬ ਕਰਨਾ ਚਾਹੁੰਦੀ।
ਮਾਫੀ ਮੰਗਣ ਨਾਲ ਤੂੰ ਛੋਟੀ ਨਹੀਂ ਹੋਗੀ ਪੁੱਤ, ਠੀਕ ਹੈ? ਨਾਲੇ ਉਹਨੂੰ ਵੀ ਸਮਝ ਆ ਜਾਊਗੀ। ਆ ਜਿਹੜੀਆਂ ਨੌਕਰੀਆਂ ਚੌਕਰੀ ਦੀ ਗੱਲ ਕਰ ਰਹੀ ਹੈ ਨਾ ਤੇਰੀ ਮਾਂ, ਇਹ ਤਾਂ 4 ਦਿਨ ਦੀ ਚਾਂਦਨੀ ਹੈ, ਇੱਕ ਅੱਧਾ ਜਵਾਕ ਹੋ ਜਾਵੇ ਦੇਖੀ, ਤੇਰੀ ਸੱਸ ਇੱਧਰ ਨੂੰ ਹੀ ਭੱਜੂਗੀ, ਕਿਉਂਕਿ ਤੂੰ ਤਾਂ ਰਹਿਣੀ ਪੁੱਤ 24 ਘੰਟੇ ਘਰ।
ਸਤਿ ਸ਼੍ਰੀ ਅਕਾਲ ਭੂਆ ਜੀ।
ਅੱਗ ਲੱਗੇ ਤੇਰੀ ਸੱਸ ਸ੍ਰੀ ਅਕਾਲ ਨੂੰ। ਨਾ ਤੈਨੂੰ ਐ ਨਹੀਂ ਦਿਖਦਾ ਹੈਗਾ ਵੀ ਕੁੜੀ ਢਿੱਲੀ ਹੈ, ਤੂੰ ਡਾਕ ਚੌਂਕੀਆਂ ਕਰਦਾ ਫਿਰ ਰਿਹਾ।
ਨਾ ਭੂਆ ਜੀ, ਮੈਂ ਤਾਂ ਖੇਤ ਗਿਆ ਸੀਗਾ।
ਕਦ ਗਿਆ ਤੂੰ ਖੇਤ?
ਵਿਸ਼ਾਲੀ, ਤੂੰ ਬਿਮਾਰ ਨਹੀਂ, ਦੱਸਿਆ ਕਿਉਂ ਨਹੀਂ ਮੈਨੂੰ ਤੈਂ? ਹੁਣ ਤਾਂ ਗਿਆ ਤੇਰੇ ਕੋਲੋਂ ਮੈਂ।
ਹੁਣ ਕੀ, ਸਵੇਰ ਦੀ ਆਈ ਬੈਠੀ ਆ ਮੈਂ, ਸਾਜਰੀ ਆ ਗਈ ਸੀ ਮੈਂ।
ਭੂਆ, ਖੇਤ ਬਸ ਕਦੋਂ ਕੰਮ ਜੇ ਵੱਧ ਗਈ ਸੀ, ਰੇਰੂ ਜਿਹਾ ਪਾਉਣ ਲੱਗੇ, ਤਾਂ ਕਰਕੇ ਥੋੜਾ ਜਿਹਾ ਮੈਂ ਲੇਟ ਹੋ ਗਿਆ।
ਜੇ ਤਾਂ ਤੁਹਾਡਾ ਮੇਰੇ 'ਚ ਧਿਆਨ ਹੋਵੇ ਭਾਬੀ, ਫਿਰ ਤਾਂ ਤੁਹਾਨੂੰ ਪਤਾ ਵੀ ਲੱਗੇ ਵੀ ਮੈਂ ਬਿਮਾਰ ਆ।
ਦੇਖ ਭਾਈ ਹਰੇ
ਤੁਹਾਡਾ ਤਾਂ ਬਸ ਇਹਨਾਂ ਗੱਲਾਂ 'ਚ ਧਿਆਨ ਆ ਵੀ ਵਿਸ਼ਾਲੀ ਘਰੇ ਕੰਮ ਕਰਦੀ ਆ, ਜਾਂ ਮੰਮੀ ਦੇ ਮੂਹਰੇ ਤਾਂ ਨਹੀਂ ਬੋਲਦੀ, ਜਾਂ ਨਵੂ ਨੂੰ ਤਾਂ ਨਹੀਂ ਕੁਛ ਕਹਿੰਦੀ।
ਯਾਰ ਕੀ ਹੋ ਗਿਆ ਤੈਨੂੰ? ਚੰਗੀ ਭਲੀ ਛੱਡ ਕੇ ਗਿਆ ਸੀਗਾ ਮੈਂ। ਤੇਰੀ ਚ ਹੀ ਧਿਆਨ ਆ, ਤੇਰੇ ਨਾਲ ਤਾਂ ਗੱਲਬਾਤ ਕਰਕੇ ਗਿਆ। ਸ਼ਹਿਰ ਜਾਣ ਬਾਰੇ ਕਹਿ ਰਹੀ ਸੀ ਤੂੰ, ਮੈਂ ਤੈਨੂੰ ਤਾਂ ਜਵਾਬ ਦੇ ਕੇ ਗਿਆ। ਹੁਣ ਦੀ ਤਾਂ ਗੱਲ ਆ ਯਾਰ, ਕਿੰਨਾ ਚਿਰ ਹੋ ਗਿਆ।
ਬਸ ਫਿਰ ਭੂਆ ਨੂੰ ਜਵਾਬ ਦਿਓ ਇਹਨਾਂ ਗੱਲਾਂ ਦੇ, ਮੈਨੂੰ ਕੋਈ ਜਵਾਬ ਨਾ ਦਿਓ।
ਬਾਵੇ, ਆਪਾਂ ਹਰੇਕ ਧੀ ਪੁੱਤ ਨੂੰ ਵਿਆਹੁੰਦੇ ਆ ਨਾ, ਉੱਥੇ ਉਹ ਕੌਣ ਕਿਹਨੂੰ ਜਾਣਦੀ ਹੁੰਦੀ ਹੈ?
ਭੂਆ ਜੀ, ਮੈਂ ਤੇਰੇ ਨਾਲ ਕੋਈ ਇਹੋ ਜਿਹਾ ਕਦੇ ਕੋਈ ਫਰਕ ਹੀ ਨਹੀਂ ਸੀ ਕਰਿਆ।
ਜਿਹੜਾ ਉਦੋਂ ਕਲੇਸ਼ ਹੋਇਆ ਸੀ, ਉਹਦੇ ਬਾਰੇ ਤਾਂ ਦੱਸ ਦਿਓ ਭੂਆ ਜੀ ਨੂੰ।
ਜਿਹੜਾ
ਕੀ ਕਿਹਾ ਸੀ ਤੁਸੀਂ ਮੈਨੂੰ ਵੀ ਹਾਂ ਜੇ ਤੂੰ ਇਹ ਚੀਜ਼ ਸਮਝਦੀ ਹੈ ਵੀ ਨੌਕਰਾਣੀ ਹੈ ਤਾਂ ਤੂੰ ਨੌਕਰਾਣੀ ਹੈ ਇਸ ਘਰ ਦੀ। ਕਿਉਂ, ਕੀ ਗੱਲ?
ਨਹੀਂ ਫਿਰ
ਭਾਈ
ਭੂਆ ਜੀ, ਤੁਸੀਂ ਮੈਨੂੰ
ਇੱਕ ਮਿੰਟ
ਨੌਕਰਾਣੀ ਨਹੀਂ, ਵਿਆਹ ਕੇ ਭੇਜੀ ਆ ਇਹ।
ਨੌਕਰਾਣੀ ਬਣਾ ਕੇ ਲਿਆਂਦਾ ਸੀ ਇਸ ਘਰ 'ਚ?
ਭੂਆ ਜੀ, ਇੱਕ ਮਿੰਟ, ਫਿਰ ਇਹ ਵੀ ਦੱਸ ਦੇਣਾ ਉਹਦੇ ਤੂੰ ਮਾਂ ਸਾਹਮਣੇ ਮੇਰੀ ਕਿੰਨੀ ਬੇਇੱਜ਼ਤੀ ਕਰੀ ਆ। ਮਾਂ ਨੂੰ ਵੀ ਤੂੰ ਤੂੰ ਕਰਕੇ ਗੱਲ ਕਰ ਸੀਗੀ।
ਮੈਂ ਥੋੜੀ
ਇੱਥੇ ਹੀ ਬੈਠੀ ਸੀ, ਕਿੰਨਾ ਕਲੇਸ਼ ਹੋਇਆ ਸੀਗਾ, ਉਹ ਗੱਲ ਵੀ ਦੱਸਣਾ।
ਭੂਆ ਜੀ, ਮੈਂ ਤਾਂ ਮੈਂ ਮਾਂ ਮੂਹਰੇ ਤਾਂ ਬੋਲੀ ਸੀ ਕਿਉਂਕਿ ਤੁਸੀਂ ਕਿਹਾ ਸੀ ਵੀ ਨਵੂ ਤਾਂ ਨੌਕਰੀ ਕਰਦੀ, ਉਹ ਕੰਮ ਕਰਦੀ ਨਹੀਂ। ਕੀ ਗੱਲ ਬਈ, ਮੇਰੇ ਘਰ ਦੇ ਨੇ ਇਹ ਕਹਿ ਕੇ ਨਹੀਂ ਸੀ ਭੇਜਿਆ ਵੀ ਹਾਂ ਸਾਡੀ ਕੁੜੀ ਤੋਂ ਨੌਕਰਾਂ ਵਾਂਗੂ ਕੰਮ ਲਿਓ?
ਸੁਣ, ਮੇਰੀ ਸੁਣ ਲੈ ਹੁਣ ਗੱਲ, ਤੈਂ ਕੀ ਕਿਹਾ ਵੀ ਇਹ ਤੂੰ ਨੌਕਰਾਣੀ ਆ? ਹੈ ਨੌਕਰ ਨਹੀਂ ਆ ਇਹ, ਇਹ ਘਰ ਦੀ ਮਾਲਕ ਆ। ਕੋਈ ਗੱਲ ਨਹੀਂ ਜੇ ਇਹ ਨੌਕਰਨੀ ਬਣ ਕੇ ਕੰਮ ਵੀ ਕਰਦੀ ਆ ਨਾ, ਪਰ ਤੂੰ ਨਹੀਂ ਇਹ ਗੱਲਾਂ ਕਹਿ ਸਕਦਾ, ਤੇਰੇ ਮੂੰਹੋਂ ਨਹੀਂ ਇਹ ਸੋਹਣੀਆਂ ਲੱਗਦੀਆਂ। ਤੂੰ ਆਪਣੀ ਮਾਂ ਦੀ ਬੋਲੀ ਬੋਲਦਾ ਹੈ। ਜੇ ਤੈਨੂੰ ਕੁੜੀ ਬੋਝ ਲੱਗਦੀ ਆ ਨਾ, ਮੈਂ ਲੈ ਜਾਨੀ ਆ।
ਭੂਆ ਜੀ
ਔਰ ਜਦ ਮੈਂ ਕੁੜੀ ਨੂੰ ਲੈ ਕੇ ਜਾਊਂਗੀ ਨਾ, ਕੁੜੀ ਦੇ ਨਾਲ ਦੇਖੀਂ ਕੀ ਕੀ ਜਾਊਗਾ ਫਿਰ।
ਭੂਆ, ਮੇਰੀ ਗੱਲ ਤਾਂ ਸੁਣ ਲਓ, ਉਸ ਗੱਲ ਨੂੰ ਕਾਹਤੋਂ ਵਧਾਈ ਜਾਂਦੇ ਹੋ? ਹੁਣ ਜੇ ਇਹਨੂੰ ਮੈਂ ਨੌਕਰਾਣੀ ਸ਼ਬਦ ਵਰਤਿਆ ਸੀਗਾ, ਪਹਿਲਾਂ ਇਹਨੇ ਕਿਹਾ ਸੀ ਇਹ ਗੱਲ ਮੈਨੂੰ ਵੀ ਮੈਂ ਕਿਹੜਾ ਘਰ ਦੀ ਨੌਕਰਾਣੀ ਆ।
ਇਹ ਤਾਂ ਤੈਨੂੰ ਕੁਛ ਮਰਜ਼ੀ
ਮਾਂ ਜੇ ਘਰ ਦੇ ਕੰਮ ਕਰਨ ਲੱਗੀ ਨੌਕਰ ਥੋੜੀ ਬਣ ਜਾਂਦਾ ਬੰਦਾ।
ਜਦ ਬੰਦਾ ਘਰ ਦੇ ਕੰਮ ਕਰਦਾ ਹੈ।
ਨਹੀਂ, ਇੱਕ ਮਿੰਟ, ਜੋ ਹੁਣ ਤੁਹਾਨੂੰ ਦੁੱਖ ਲੱਗਣ ਲੱਗ ਗਿਆ।
ਪੁੱਤ ਮੇਰੀ ਗੱਲ ਸੁਣ,
ਜਦੋਂ ਤੁਹਾਡੀ ਗਲਤੀ ਨਿਕਲਦੀ ਉਦੋਂ ਤੁਸੀਂ ਸਾਰਾ ਪਰਿਵਾਰ ਇੱਕ ਪਾਸੇ ਹੋ ਗਏ ਸੀ। ਉਦੋਂ ਤਾਂ ਤੁਸੀਂ ਦੇਖਿਆ ਨਹੀਂ ਵੀ ਵਿਸ਼ਾਲੀ ਸਾਰਾ ਦਿਨ ਠੰਡ 'ਚ ਮਰਦੀ ਆ।
ਮੇਰੀ ਗੱਲ ਸੁਣ। ਆ ਤਾਂ ਮੈਂ ਨਵੀਂ ਸੁਣ ਰਹੀ ਹਾਂ, ਕੀ ਗੱਲ ਤੂੰ ਸਾਰੇ ਇੱਕ ਪਾਸੇ ਕਿਉਂ ਹੋ ਜਾਂਦੇ? ਤੁਸੀਂ ਮਾਰਨੀ ਹੈ?
ਭੂਆ ਜੀ, ਜੇ ਤਾਂ ਮੈਂ ਬਿਮਾਰ ਹੋ ਜਾ, ਮੇਰੇ ਤਾਂ ਕਦੇ ਹੱਡ ਗੋਡੇ ਦੁਖ ਹੀ ਨਹੀਂ ਸਕਦੇ, ਮੈਂ ਕਿਹੜਾ ਇਨਸਾਨ ਆ? ਨਵੂ ਦੇ ਮਾੜਾ ਜਿਹਾ ਸਿਰ ਦੁਖਣ ਲੱਗ ਜਾ, ਸਾਰਾ ਪਰਿਵਾਰ ਉਹਦੇ ਆਲੇ ਦੁਆਲੇ ਹੋ ਜਾਂਦਾ ਵੀ ਉਹਨੂੰ ਹੋ ਕੀ ਗਿਆ। ਕਿਉਂ?
ਉਹ ਮੈਂ ਉਹਦਾ ਸਿਰ ਕਿੱਥੇ
ਨਹੀਂ ਨਹੀਂ, ਤੈਨੂੰ ਨੌਕਰੀ ਫੜਾਉਂਦੀ ਆ ਉਹ?
ਕਿਉਂਕਿ ਉਹ ਮਹੀਨੇ ਦੀ ਤਨਖਾਹ ਫੜਾਉਂਦੇ ਆ ਤੁਹਾਨੂੰ।
ਤੈਨੂੰ ਨੌਕਰੀ ਫੜਾਉਂਦੀ ਆ ਉਹ?
ਭੂਆ ਜੀ, ਨਹੀਂ ਫੜਾਉਂਦੀ, ਮੈਂ ਕਦ ਕਹਿਣਾ, ਮੈਂ ਉਹਦਾ ਕਿੱਦੇ ਸਿਰ ਘੁੱਟਣ ਲੱਗ ਗਿਆ? ਜੇ ਬਿਮਾਰ ਹੋਵੇ ਤਾਂ ਵੀ ਉੱਤੇ ਦਵਾਈ ਬੂਟੀ ਲੈਂਦੀ ਆ।
ਤੇ ਫਿਰ ਮਾਂ ਮੈਨੂੰ ਕਿਉਂ ਸੁਣਾਉਂਦੀ ਆ ਵੀ ਭਾਈ ਉਹ ਤਾਂ ਮਹੀਨੇ ਦੇ ਮਹੀਨੇ ਥੱਬੇ ਫੜਾਉਂਦੀ ਆ, ਮੈਂ ਨੌਕਰੀ ਕਰਨ ਲੱਗ ਜਾਂਦੀ ਆ।
ਨਹੀਂ
ਫਿਰ ਤਾਂ ਘਰ ਦੇ ਕੰਮ ਹੋਏ ਖੜੇ ਨੇ।
ਹਾਂ, ਇਹ ਕਿਹੜਾ ਘੱਟ ਪੜ੍ਹੀ ਲਿਖੀ ਆ?
ਉਹ ਰਿਸ਼ਤੇਦਾਰਾਂ ਸਾਹਮਣੇ ਜਲੂਸ ਨਹੀਂ ਕੱਢੀ ਹੁੰਦਾ, ਗੱਲ ਨੂੰ ਦਬਾਈ ਦਾ ਹੁੰਦਾ ਹੈ। ਭੂਆ ਸਾਹਮਣੇ ਕਿਉਂ ਜਲੂਸ ਕੱਢਣ ਲੱਗੀ ਵੀ ਆਪਣੇ ਘਰ ਦਾ?
ਜਦੋਂ ਮੈਂ ਆਈ ਤੀ ਕੁੜੀ ਪਈ ਤੀ ਉਰੇ, ਜਦ ਮੈਂ ਆਈ ਆ ਪਈ ਤੀ, ਕਿੰਨਾ ਕਿੰਨਾ ਬੁਖਾਰ ਹੋਇਆ ਪਿਆ ਤਾ ਕੁੜੀ ਨੂੰ।
ਭੂਆ ਭੂਆ ਹੀ ਮੈਨੂੰ ਵਿਆਹ ਕੇ ਲੈ ਕੇ ਆਈ ਸੀ ਨਾ ਇਸ ਘਰ 'ਚ।
ਭੂਆ, ਮੈਂ ਹੀ ਕਹਿ ਕੇ ਗਿਆ ਸੀਗਾ ਵੀ ਭਾਈ ਜੇ ਕੰਮ ਧੰਦੇ ਨਿਬੜ ਗਏ ਆਪਦਾ, ਉਹ ਗੱਲ ਆ, ਰਜਾਈ ਚ ਚੁੱਪ ਕਰਕੇ ਪੈ ਜੀ।
ਭੂਆ ਜੀ, ਗੱਲ ਕੁਛ ਨਹੀਂ ਹੈਗੀ, ਇਹਨਾਂ ਨੇ ਮੈਨੂੰ ਹੀ ਗਲਤ ਕਹਿਣਾ, ਮੈਂ ਹੀ ਗਲਤ ਆ। ਬਸ ਫਰਕ ਇੰਨਾ ਵੀ ਮੈਂ ਸਿਰ ਚਾੜ ਲਏ ਇਹ।
ਦੇਖ ਰਹੀ ਆ ਮੈਂ, ਤੈਨੂੰ ਦੱਸਣ ਦੀ ਲੋੜ ਨਹੀਂ, ਮੈਂ ਦੇਖ ਰਹੀ ਆ। ਦੋ ਰੋਟੀਆਂ ਖਾਂਦੀ ਆ, ਮੈਂ ਲੈ ਜਾਂਦੀ ਆ, ਪਰ ਜਦ ਇਹ ਜਾਊਗੀ ਨਾ, ਇਹਦੇ ਨਾਲ ਦੇਖੀ ਕੀ ਕੀ ਮੈਂ ਮਗਰ ਲੈ ਕੇ ਜਾਂਦੀ ਆ ਫਿਰ।
ਪਰ ਪੱਟ ਲਓ ਭੂਆ ਘਰ, ਘਰ ਵਸਾਏ ਵੀ ਤੁਸੀਂ ਬਈ, ਪੱਟਣਾ ਵੀ ਤੁਸੀਂ ਆ,
ਫੇਰ ਨਾ ਦੇਖਿਓ।
ਤੇ ਇੱਕ ਮਿੰਟ,
ਨਹੀਂ, ਤੂੰ ਆ ਬੋਲੀਆਂ
ਜਿਹੜਾ ਤੁਹਾਡੇ ਹੱਥ ਸਾਰਾ।
ਤੁਸੀਂ ਤੁਸੀਂ ਉਹਨੂੰ ਤਾਂ ਕੁਛ ਕਹਿੰਦੇ ਨਹੀਂ।
ਕਿੱਥੋਂ ਬੋਲਣ ਲੱਗ ਗਿਆ? ਖੜ ਜਾ, ਤੂੰ ਬੋਲੀਆਂ ਕਿੱਥੋਂ ਲੱਗ ਗਿਆ ਬੋਲਣ?
ਭੂਆ ਜੀ, ਉਹਨੇ ਅੱਜ ਤੱਕ ਕਦੇ ਚਾਹ ਦਾ ਕੱਪ ਆਪ ਕਰਕੇ ਨਹੀਂ ਪੀਤਾ ਹੈਗਾ। ਜੇ ਮੈਂ ਉਹਨੂੰ ਚਾਹ ਨੂੰ ਜਵਾਬ ਦੇ ਦੂੰਗੀ ਤਾਂ ਸਾਰਾ ਟੱਬਰ ਮੈਨੂੰ ਕਹਿੰਦਾ ਅਗੇ ਤੂੰ ਚਾਹ ਨਹੀਂ ਬਣਾ ਕੇ ਦਿੰਦੀ।
ਆਪਾਂ ਤਾਂ ਛਿਪਕਲੀ ਜੀ ਨੂੰ ਵਿੱਚ ਘੜੀਸੇ ਨੇ, ਆਪਣੇ ਘਰ ਦੀ ਗੱਲ ਚੱਲ ਰਹੀ ਆ। ਦੇਖ, ਨਾ ਤੈਨੇ ਉਹਦੀ ਗੱਲ ਕਰਨੀ ਆ, ਨਾ ਤੈਨੇ ਉਹਦੀ ਤੁਲਨਾ ਕਰਨੀ ਆ।
ਉਹ ਮੀਆਂ ਬੀਬੀ ਆਪਸ 'ਚ ਤਾਂ ਫਰਕ ਪਾਉਂਦੇ ਨਹੀਂ, ਮਾਂ ਵੀ ਉਹਨਾਂ 'ਚ ਫਰਕ ਪਾਉਂਦੀ ਨਹੀਂ। ਉਹ ਤਾਂ ਉਹ ਕੀ ਪਹਿਲ ਪਲੋਠੀ ਦੇ ਵੀ ਉਹਨਾਂ ਨੂੰ ਵੱਧ ਪਿਆਰ ਕਰਦੀ ਆ। ਆਪਣੇ ਵਾਰੀ ਮਾਂ ਨੂੰ ਕੀ ਹੋ ਜਾਂਦਾ?
ਨਾ ਮਾਂ ਫਰਕ ਕਰੇ ਨਾ ਤੇਰੇ ਚ ਮੈਂ ਫਰਕ ਕਰਦਾ, ਤੇਰੇ ਤਾਂ ਦਿਮਾਗ 'ਚ ਹੀ ਫਰਕ ਪੈ ਰਿਹਾ।
ਹਾਂ, ਮੇਰੇ ਦਿਮਾਗ 'ਚ ਫਰਕ ਆ।
ਤੇਰੀ ਮਾਂ ਵੀ ਚੈੜ ਚੈੜ ਬੋਲ ਰਹੀ ਸੀ ਮੇਰੇ ਨਾਲ ਹੁਣ।
ਜੇ ਮੇਰੇ ਦਿਮਾਗ 'ਚ ਫਰਕ ਹੁੰਦਾ ਨਾ, ਫਿਰ ਮੈਂ ਇੱਥੇ ਨਹੀਂ ਸੀ ਹੁੰਦੀ, ਫਿਰ ਮੈਂ ਵਗ ਜਾਂਦੀ ਹੁਣ ਨੂੰ।
ਜਾਣ ਵਾਲੀ ਗੱਲਾਂ ਨੇ ਖਬਰ ਭੂਆ ਨੇ ਫੋਨ ਕਰਕੇ ਤੈਂ ਬੁਲਾਇਆ ਹੋਵੇ, ਮੈਨੂੰ ਕੀ ਪਤਾ ਹੈ।
ਹਾਂ,
ਜ਼ਰੂਰ ਤਾਂ ਕੱਢ ਰੱਖਿਆ।
ਮੈਂ ਤਾਂ ਇਹਨੂੰ ਗਾਲਾਂ ਕੱਢ ਰਹੀ ਆ, ਮੈਂ ਤਾਂ ਕੋਸ ਰਹੀ ਆ ਵੀ ਜੇ ਤੂੰ ਮੈਨੂੰ ਫੋਨ ਕਰਦੀ, ਮੈਂ 4 ਦਿਨ ਪਹਿਲਾਂ ਆ ਜਾਂਦੀ, ਆਹ ਸਿਆਪਾ ਨਾ ਹੁੰਦਾ।
ਮਾੜੀ ਕਿਸਮਤ ਸੀ ਜਿਹੜਾ ਮੇਰਾ ਰਿਸ਼ਤਾ ਇੱਥੇ ਹੋ ਗਿਆ ਤੁਹਾਡੇ ਘਰੇ।
ਮਾੜੀ ਤਾਂ ਮੇਰੀ ਕਿਸਮਤ ਹੈ, ਮੇਰੀ ਮਾੜੀ ਕਿਸਮਤ ਹੈ
ਤੁਹਾਨੂੰ ਤਾਂ ਨੌਕਰਾਣੀਆਂ ਫੱਬਦੀਆਂ ਨੇ।
ਨਾ ਤੂੰ ਮਾੜਾ ਕਿੱਥੋਂ ਹੋ ਗਿਆ?
ਜਿਹੜੇ ਤੇਰੇ ਨਾਲ ਹੋ ਗਿਆ, ਘਰ ਤੇ ਕਲੇਸ਼ ਪਿਆ ਪਿਆ।
ਤੂੰ ਮਾੜਾ ਕਿੱਥੋਂ ਹੋ ਗਿਆ?
ਹਾਂ,
ਤੂੰ ਦੱਸ ਵੀ ਕਿਹੜੀ ਕੁੜੀ ਸਿਰਾਂ ਨਾਲ ਟੋਏ ਪੱਟ ਰਹੀ ਆ?
ਇਹ ਤਾਂ ਭੂਆ ਜੀ, ਇਹ ਤਾਂ ਆਪੇ ਮਾੜਾ, ਇਹਦੀ ਮਾਂ ਮੂਹਰੇ ਮੈਂ ਕਰਦੀ ਫਿਰਦੀ ਆ, ਇਹਨਾਂ ਦੇ ਮੂਹਰੇ, ਸਾਰੇ ਟੱਬਰ ਦੇ ਮੂਹਰੇ ਕਰਦੀ ਫਿਰਦੀ, ਮੈਂ ਆਪੇ ਮਾੜੀ ਆ।
ਪੁੱਤ, ਕੰਮ ਤਾਂ ਬੰਦੇ ਦੇ ਕਰਮ ਹੁੰਦਾ ਏ।
ਮੇਰੇ ਤਾਂ ਆਪੇ ਦਿਮਾਗ 'ਚ ਫਰਕ ਆ।
ਤੈਨੂੰ ਦੱਸ
ਦਿਮਾਗ 'ਚ ਫਰਕ ਤਾਂ ਤੁਹਾਡੇ ਆ। ਜਿੱਦਾਂ ਤੁਹਾਡੇ ਸਾਹਮਣੇ ਸਾਰਾ ਸੱਚ ਆ ਗਿਆ ਨਾ, ਤੁਸੀਂ ਤਾਂ ਅੱਖਾਂ 'ਚ ਘਸੁੰਨ ਦੇ ਦੇ ਰਹੋਗੇ।
ਤੂੰ ਉੱਚੀ ਨਾ ਬੋਲ, ਪਹਿਲੇ ਹੀ ਬੁਖਾਰ ਹੋਇਆ ਪਿਆ।
ਉਹ ਸੱਚ ਕੀ ਆਊਗਾ ਜਦੋਂ ਵਿਆਹ ਕੇ ਇਸ ਘਰੇ ਆ ਗਈ, ਕੰਮ ਤੂੰ ਆਪ ਹੀ ਕਰੇਂਗੀ, ਹੋਰ ਥੋੜੀ ਕਰੂਗਾ ਘਰ ਦੇ ਕੰਮ ਕੋਈ।
ਭਾਈ ਦੇਖ, ਤੇਰੇ ਨਾਲ ਹਰ ਤੇਰੀ ਮਾਂ ਨਾਲ ਕੋਈ ਨਹੀਂ ਜਿੱਤ ਸਕਦਾ ਹੈਗਾ।
ਭੂਆ, ਤੁਸੀਂ ਆਪ ਘਰ ਦੇ ਕੰਮ ਕਰਾਂ ਕਿ ਮੈਂ ਖੇਤ ਦੇ ਕੰਮ ਕਰਾਂ? ਜਨਾਨੀ ਘਰ ਦੇ ਕੰਮ ਕਰਨਗੇ ਤਾਂ ਮੈਨੂੰ ਸੁਣਾਈ
ਹਾਂ,
ਬਥੇਰੀ ਸਮਝਦਾਰ
ਜਾਂਦੀ ਉਲਟਾ।
ਫਿਰ ਮੈਂ ਵੀ ਤਾਂ ਇਹੀ ਕਿਹਾ ਵੀ ਜਨਾਨੀ ਕਰਦੀ ਆ, ਉਹਨੂੰ ਕਿਉਂ ਨਹੀਂ ਕਹਿੰਦੇ ਤੁਸੀਂ?
ਆ, ਬਥੇਰੀ ਸਮਝਦਾਰ ਆ ਇਹ।
ਅਗਲੀ ਨੌਕਰੀ ਜੌਬ ਕਰਦੀ ਆ ਭਾਈ, ਡਿਊਟੀ ਜਾਂਦੀ ਆ।
ਫਿਰ ਮੈਂ ਲੱਗ ਜਾਂਦੀ, ਫਿਰ ਘਰ ਦੇ ਕੰਮ ਕੌਣ
ਨਹੀਂ,
ਫਿਰ ਲੱਗ
ਕਰੂਗਾ?
ਉਹਦੀ ਡਿਊਟੀ ਦਾ ਤੁਹਾਨੂੰ
ਜਾ, ਵਗ ਜਾ, ਤੂੰ ਵਗ ਜਾ ਕਰ।
ਹਾਂ,
ਕੀ ਲੇਸ? ਉਹਦੀ ਡਿਊਟੀ ਦਾ ਤੁਹਾਨੂੰ ਕੀ ਲੇਸ?
ਜੇ ਇੰਨੇ ਪੜ੍ਹੇ ਲਿਖੇ ਲਿਆਉਣ ਦਾ ਸ਼ੌਂਕ ਸੀ ਫਿਰ ਲੈ ਆਉਂਦੇ, ਉਹਦੀ ਭੈਣ ਦਾ ਰਿਸ਼ਤਾ ਲੈ ਲੈਂਦੇ ਨਾ, ਜਾਂ ਜੇ ਤੁਹਾਨੂੰ ਡੋਕੇ ਖਵਾਉਂਦੀ ਉਹ ਜਿਹੀ ਉਹ ਖਵਾਉਂਦੀ।
ਲੈ ਆਵੇ, ਲੈ ਆਵੇ, ਲੈ ਆਵੇ, ਲੈ ਆਵੇ, ਚਾਰ ਚਾਰ ਕਰਾ ਲੋ।
ਚੱਲ ਚੰਗਾ, ਜਲੂਸ ਨਾ ਕੱਢ, ਹੱਥ ਬੰਨਦਾ, ਜਲੂਸ ਨਾ ਕੱਢ।
ਮੈਨੂੰ ਤਾਂ ਐਂ ਸੀ ਵੀ ਮੇਰੇ ਬਾਪ ਦਾ ਘਰ ਆ, ਮੇਰੇ ਬਾਪ ਦੀਆਂ ਲੰਬੀਆਂ ਜੜ੍ਹਾਂ ਚੱਲਣਗੀਆਂ, ਪਰ ਤੁਹਾਡੇ ਹਾਲ ਨਹੀਂ ਹੈਗੇ ਇਹੋ ਜਿਹੇ।
ਤੁਹਾਡੇ ਬਾਪ ਦਾ ਘਰ ਤਾਂ ਬਾਪ ਦੇ ਘਰ ਰੌਣਕ ਲਾ ਰੱਖੀ ਆ।
ਲਾਈ ਆ ਮੈਨੇ ਰੌਣਕ? ਤੂੰ ਮੈਨੂੰ ਐਂ ਦੱਸ, ਕਦੇ ਕੋਈ ਚੀਜ਼ ਡੁੱਲੀ ਆ, ਖਰਾਬ ਕਰੀ ਆ, ਬਾਹਰ
ਭੂਆ ਨੇ ਤੁਹਾਡੇ ਟੱਬਰ 'ਚ ਰਿਸ਼ਤਾ ਕਰਾਤਾ ਨਾ, ਆਹੀ ਮਾੜਾ ਕਰਮ
ਜੇ ਇਹ ਆਈ ਨਾ ਤੁਹਾਡੇ ਘਰ 'ਚ, ਜੇ ਇਹ ਆਈ ਤਾਂ ਛੋਟੇ ਨੂੰ ਹੋਇਆ।
ਠੀਕ ਹੈ ਨਾ? ਤੂੰ ਨਾ ਆਉਂਦੀ, ਕੋਈ ਹੋਰ ਆ ਜਾਂਦੀ।
ਕਿਉਂ ਕਾਕੀ, ਐ ਕਿਵੇਂ ਆ ਜਾਂਦੀ? ਐ ਕਿਵੇਂ ਆ ਜਾਂਦੀ? ਜੇ ਇਹ ਆਈ ਆ ਤਾਂ ਹੋਇਆ।
ਭੂਆ ਜੀ ਹੁਣ ਵੀ ਲਿਆ ਸਕਦੇ ਨੇ, ਲੈ ਆਓ। ਨਾਲੇ
ਐ ਕਿਵੇਂ ਲੈ ਆਉਣਗੇ? ਮੈਂ ਖੜੀ ਨਹੀਂ ਹੈਗੀ ਪਿੱਪਲ ਬਣ ਕੇ ਮੂਹਰੇ। ਐ ਕਿਵੇਂ ਲੈ ਆਉਣਗੇ?
ਭੂਆ ਜੀ, ਮੈਂ ਤਾਂ ਤੁਹਾਡੇ ਨਾਲ ਹੀ ਜਾਊਂਗੀ ਬਸ, ਕਿਉਂਕਿ ਮੈਂ ਨਾ ਕਿਸੇ ਰਿਸ਼ਤੇਦਾਰੀ 'ਚ ਜਾ ਸਕਦੀ ਆ। ਮੈਨੂੰ ਪਹਿਲਾਂ ਇਹਨਾਂ ਦੇ ਸਾਰੇ ਟੱਬਰ ਦੀ ਆਗਿਆ ਲੈਣੀ ਪੈਂਦੀ ਵੀ ਭਾਈ ਮੈਂ ਰਿਸ਼ਤੇਦਾਰੀ 'ਚ ਵਗ ਜਾਂ। ਉਹ ਬਿਨਾਂ ਪੁੱਛੇ ਚੱਕ ਕੇ ਮੋਟਰਸਾਈਕਲ ਉਹ ਤੁਹਾਡਾ ਛੋਟਾ ਲੈ ਕੇ ਉਹਨੂੰ ਵਗ ਜਾਂਦਾ, ਤੁਹਾਨੂੰ ਕਦੇ ਪੁੱਛਿਆ
ਤੂੰ ਜ਼ਿਆਦਾ ਨਾ ਬੋਲ, ਤੈਨੂੰ ਬੁਖਾਰ ਹੋਇਆ।
ਆਈ ਹੋਈ ਆ, ਆਪਦਾ ਕੱਪੜੇ ਦਾ ਕਰ ਲੈ ਬੈਗ ਤਿਆਰ, ਜਾਂ ਭੂਆ ਦੇ ਨਾਲ ਸਕੂਟਰੀ ਤੇ ਵਗ ਜਾ।
ਹਾਂ ਬਸ ਠੀਕ ਆ।
ਨਹੀਂ ਨਹੀਂ, ਮੇਰੀ ਗੱਲ ਪੁੱਤ, ਆਦਮੀ ਲਵੇ ਨਾ ਇੰਨਾ ਆਕੜ ਨਹੀਂ ਦਿਖਾਉਂਦੇ ਹੁੰਦੇ। ਜਦ ਮੈਂ ਉਹਨੂੰ ਘੂਰ ਰਹੀ ਥੀ, ਤੈਨੂੰ ਤਾਂ ਬੋਲਣ ਦੀ ਲੋੜ ਹੀ ਨਹੀਂ।
ਭੂਆ ਜੀ, ਮੇਰੀ ਗੱਲ ਸੁਣੋ, ਆਪਦੀ ਗਲਤੀ ਤਾਂ ਇਹ ਮੰਨਦੇ ਨਹੀਂ ਹੈਗੇ ਸਾਰਾ ਟੱਬਰ।
ਹੁਣ ਆਪਣੀ ਮਾਂ ਕੋਲ ਮੰਨੇ ਨਾ ਮੰਨੇ ਮੈਂ ਹੈਗੀ, ਮੰਨੇ ਨਾ ਮੰਨੇ ਮੈਂ ਹੈਗੀ ਆ ਨਾ।
ਭੂਆ, 4 ਦਿਨ ਤੂੰ ਇੱਥੇ ਆ, 4 ਦਿਨਾਂ ਬਾਅਦ ਉਹੀ ਕੁੱਤ ਕਲੇਸ਼ ਫੇਰ ਰੱਖਣਗੇ ਇਹ।
ਘਰੋਂ ਵਿਹਲੀ
ਜਿੰਨਾ ਟਾਈਮ ਉਹ ਛੋਟੇ ਨਹੀਂ ਨਾ ਸੁਧਰਦੇ, ਓਨਾ ਟਾਈਮ ਘਰ 'ਚ ਕਲੇਸ਼ ਹੀ ਰਹੂਗਾ।
ਤੂੰ ਉਹਨਾਂ ਦੀ ਜਿੱਦ ਨਾ ਕਰ, ਉਹਨਾਂ ਦੀ ਜਲਨ ਨਾ ਕਰ, ਠੀਕ ਹੈ? ਮੈਂ ਤੈਨੂੰ ਦੱਸ ਰਹੀ ਹਾਂ ਨਾ ਵੀ ਮੇਰਾ ਹਿੱਸਾ ਪਿਆ, ਤੂੰ ਤਾਂ ਘਰੇ ਬੈਠੀ ਕਮਾ ਰਹੀ ਹੈ, ਤੂੰ ਮੇਰੀ ਕਮਾਈ ਦੀ ਧਮਕੀ ਦਿਆ ਕਰ ਇਹਨਾਂ ਨੂੰ ਵੀ ਮੈਂ ਮੇਰੀ ਭੂਆ ਦਾ ਹਿੱਸਾ ਖਾ ਰਹੀ ਹਾਂ, ਠੀਕ ਹੈ? ਚਲ ਠੀਕ ਹੈ, ਮੈਂ ਦੇਖਦੀ ਹਾਂ ਵੀ ਉਹ ਕੰਜਰ ਕਿੱਧਰ ਨੂੰ ਲੰਘ ਗਿਆ। ਆ ਵੀ ਮੈਨੂੰ ਸਿਆਪਾ ਰਹਿੰਦਾ ਇਹਨਾਂ ਦਾ।
ਉਹਨੂੰ ਕਿਹੜਾ ਮੇਰੀ ਫਿਕਰ, ਉਹਨੂੰ ਤਾਂ ਛੋਟੇ ਦੀ ਜ਼ਿਆਦਾ ਫਿਕਰ ਰਹਿੰਦੀ ਹੈ।
ਹੈਲੋ, ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਠੀਕ ਆ, ਤੁਸੀਂ ਦੱਸੋ? ਮੂਡ ਤਾਂ ਖਰਾਬ ਹੋਣਾ ਹੀ ਆ, ਅੱਜ ਇਹਨਾਂ ਦੀ ਭੂਆ ਆਈ ਹੋਈ ਆ। ਹੋਰ ਕੀ, ਮੈਨੂੰ ਬੋਲੀ ਹੋ ਜਾਂਦੀ ਆ, ਚੰਗਾ ਹੀ ਨਹੀਂ ਸਮਝਦੀ ਮੈਨੂੰ ਤਾਂ। ਮੰਮੀ, ਇੰਨਾ ਉੱਚਾ ਨਹੀਂ ਮੈਂ ਬੋਲਦੀ ਆ ਭੂਆ ਮੈਨੂੰ। ਹੋਰ ਕੀ, ਮੈਨੂੰ ਛਿਪਕਲੀ ਛਿਪਕਲੀ ਕਰੀ ਜਾਂਦੀ ਆ, ਇਹ ਕੋਈ ਗੱਲਾਂ ਚੋਂ ਗੱਲ ਆ? ਮੰਮੀ, ਮੈਂ ਕਿੱਥੇ ਚੰਗੀ ਲੱਗਦੀ ਆ ਭੂਆ ਨੂੰ? ਭੂਆ ਨੂੰ ਤਾਂ ਵਿਸ਼ਾਲੀ ਚੰਗੀ ਲੱਗਦੀ ਆ, ਕਿਉਂਕਿ ਉਹੀ ਜ਼ਿਆਦਾ ਉਹਨਾਂ ਦੇ ਨਾਲ ਰਹਿੰਦੀ ਆ, ਉਹੀ ਗੱਲਾਂ ਸੁਣਦੀ ਆ। ਉਹਨਾਂ ਨੂੰ ਬਸ ਇਹ ਹੋ ਜਾਂਦਾ ਵੀ ਹਾਂ, ਇਹ ਨੌਕਰੀ ਕਰਦੀ ਆ, ਇਹ ਕੰਮ ਤੇ ਜਾਂਦੀ ਆ, ਇਹ ਜੀਨਾਂ ਪਾਉਂਦੀ ਆ। ਉਹਨਾਂ ਨੂੰ ਕਿੱਥੇ ਚੰਗੀ ਲੱਗਣਾ ਮੈਂ। ਨਹੀਂ, ਹਜੇ ਕੋਈ ਗੱਲ ਨਹੀਂ ਹੋਈ ਗੁਰੀ ਨਾਲ ਮੇਰੀ, ਉਹ ਗਏ ਹੋਏ ਸੀਗੇ ਮਾੜਾ ਜਿਹਾ। ਹਾਂਜੀ ਹਾਂਜੀ। ਨਹੀਂ ਨਹੀਂ ਮੰਮੀ, ਤੁਹਾਨੂੰ ਆਉਣ ਦੀ ਕੀ ਲੋੜ ਪਈ ਆ? ਤੁਸੀਂ ਟੈਨਸ਼ਨ ਨਾ ਲਓ। ਜੇ ਹੁਣ ਭੂਆ ਕੁਛ ਬੋਲੂਗੀ ਨਾ, ਉਹਨੂੰ ਧਨੇਸੜੀ ਤਾਂ ਮੈਂ ਦਿੰਨੀ ਆ।
ਕੀ ਹੋ ਗਿਆ ਨਾ? ਤੂੰ ਇੱਥੇ ਬੈਠੀ ਆ, ਭੂਆ ਨਾਲ ਸਾਰੇ ਉੱਥੇ ਬੈਠੇ ਨੇ, ਕੀ ਹੋ ਗਿਆ?
ਮੰਮੀ, ਮੈਂ ਕਰਦੀ ਆ ਤੁਹਾਨੂੰ। ਤੁਹਾਨੂੰ ਤਾਂ ਪਤਾ ਹੀ ਨਹੀਂ ਹੈ ਕੁਛ ਵੀ ਕੀ ਹੋ ਗਿਆ।
ਮੈਨੂੰ ਕੀ ਪਤਾ, ਮੈਂ ਤਾਂ ਹੁਣ ਆਇਆ, ਮੈਂ ਤਾਂ ਉੱਥੇ ਦੇਖਿਆ ਸਾਰੇ ਬੈਠੇ ਨੇ, ਤੂੰ ਇਕੱਲੀ ਬੈਠੀ, ਕੀ ਹੋ ਗਿਆ?
ਤੁਹਾਨੂੰ ਤਾਂ ਕੁਛ ਪਤਾ ਹੀ ਨਹੀਂ ਲੱਗਦਾ। ਆ ਜਦ ਦੀ ਤੁਹਾਡੀ ਭੂਆ ਆਈ ਹੈ ਨਾ, ਜਦ ਦੀ ਮੇਰੇ ਨਾਲ ਤਿੰਗੜੀ ਜਾਂਦੀ ਆ।
ਕਮਾਲ ਹੋ ਗਈ, ਤੂੰ ਐਵੇਂ ਭੂਆ ਨੂੰ ਬੋਲੀ ਜਾਂਦੀ, ਇਹੋ ਜਿਹਾ ਕੀ ਹੋ ਗਿਆ?
ਤੁਹਾਨੂੰ ਪਤਾ ਮੈਂ ਮੰਮੀ ਕੋਲ ਬੈਠੀ ਸੀਗੀ ਇੱਧਰ, ਕਿੰਨਾ ਮੈਨੂੰ ਸੁਣਾਵੇ ਸੁਣਾ ਕੇ ਗਈ ਆ, ਕਿੰਨਾ ਮੈਨੂੰ ਬੋਲ ਕੇ ਗਈ ਆ। ਮੈਂ ਤਾਂ ਉਹਨਾਂ ਨੂੰ ਚੰਗੀ ਲੱਗਦੀ ਓ ਨਹੀਂ, ਉਹਨਾਂ ਨੂੰ ਤਾਂ ਵਿਸ਼ਾਲੀ ਚੰਗੀ ਲੱਗਦੀ ਆ, ਕਿਉਂਕਿ ਉਹੀ ਸਾਰਾ ਦਿਨ ਭੂਆ ਜੀ ਭੂਆ ਜੀ ਕਰਦੀ ਫਿਰਦੀ ਰਹਿੰਦੀ ਆ। ਮੇਰੇ ਤੋਂ ਆਹ ਡਰਾਮੇ ਜਿਹੇ ਹੁੰਦੇ ਨਹੀਂ।
ਇਹ ਗੱਲਾਂ ਕਦੋਂ ਹੋਈਆਂ ਯਾਰ? ਕਦੋਂ ਦੀ ਗੱਲ ਹੈ ਇਹ?
ਇਹ ਉਦੋਂ ਦੀ ਗੱਲ ਆ ਜਦ ਤੁਸੀਂ ਘਰੋਂ ਬਾਹਰ ਗਏ ਹੋਏ ਸੀ।
ਤੇ ਮੰਮੀ ਕਿੱਥੇ ਸੀ?
ਮੰਮੀ ਮੇਰੇ ਕੋਲ ਬੈਠੇ ਸੀ, ਮੰਮੀ ਸਾਹਮਣੇ ਮੇਰੀ ਇੰਨੀ ਬੇਇੱਜ਼ਤੀ ਕੀਤੀ ਆ।
ਲੈ, ਭੂਆ ਕਰਦੀ ਆ ਨਾਲੇ ਹੋਰ। ਭੂਆ ਹੁਣ ਭੂਆ ਉਹਦੀ ਹੋ ਗਈ, ਹੁਣ ਬਣ ਕੇ ਵਿਸ਼ਾਲੀ ਤੇ ਰਹਿ ਗਈ, ਪਹਿਲਾਂ ਤੇਰੀ ਹੋਈ ਹੋਈ ਸੀਗੀ। ਭੂਆ ਦਾ ਤਾਂ ਕੋਈ ਹੈ ਹੀ ਨਹੀਂ ਦੀਨ ਇਮਾਨ।
ਤੁਹਾਨੂੰ ਪਤਾ ਤਾਂ ਹੈਗਾ, ਕਰਤਾ ਹੋਣਾ ਵਿਸ਼ਾਲੀ ਨੇ ਫੋਨ, ਸੱਦ ਲਈ ਭੂਆ। ਕਹਿੰਦੀ ਮੈਂ ਤਾਂ ਆਖੇ 4 ਦਿਨ ਵਾਸਤੇ ਆਈ ਸੀ, ਹੁਣ ਜਦ ਤੱਕ ਤੁਹਾਡਾ ਰੌਲਾ ਨਹੀਂ ਨਿਬੜਦਾ ਮੈਂ ਇੱਥੇ ਹੀ ਬੈਠੂੰਗੀ।
ਰੌਲਾ ਹੈ ਕਿਸ ਚੀਜ਼ ਦਾ, ਪਤਾ ਤਾਂ ਲੱਗੇ।
ਇਹ ਤਾਂ ਹੁਣ ਤੁਹਾਡੀ ਭੂਆ ਨੂੰ ਤੇ ਵਿਸ਼ਾਲੀ ਨੂੰ ਪਤਾ ਹੋਣਾ ਵੀ ਰੌਲਾ ਕਿਸ ਚੀਜ਼ ਦਾ। ਚੰਗੀ ਤਰ੍ਹਾਂ ਨੂੰ ਬਸ ਮੈਂ ਹੀ ਨਹੀਂ ਲੱਗਦੀ, ਕਿਉਂਕਿ ਮੈਂ ਨੌਕਰੀ ਕਰਦੀ ਆ, ਮੈਂ ਪੈਸੇ ਲੈ ਕੇ ਆਉਣੀ ਘਰ 'ਚ, ਮੈਂ ਤਾਂ ਵੀ ਮਾੜੀ ਵੱਜਦੀ ਆ।
ਤੇ ਇਹ ਕਰ ਲੈਣ ਨੌਕਰੀ, ਆਪਾਂ ਨੌਕਰੀ ਤੋਂ ਰੋਕਦੇ ਆ ਇਹਨਾਂ ਨੂੰ।
ਮੈਂ ਕੀ ਕਰਾਂ ਹੁਣ, ਮੈਨੂੰ ਇਹ ਦੱਸੋ।
ਮੈਂ ਕਰਦਾ ਭੂਆ ਨਾਲ ਜਾ ਕੇ ਗੱਲ। ਕਿੱਥੇ ਬੈਠੇ ਨੇ? ਉੱਥੇ ਹੀ ਬੈਠੇ ਨੇ?
ਉੱਥੇ ਹੀ ਬੈਠੇ ਹੋਣੇ ਨੇ। ਛਿਪਕਲੀ ਆ ਜੀ, ਛਿਪਕਲੀ ਆ, ਇਹ ਕੋਈ ਗੱਲਾਂ ਹੁੰਦੀਆਂ ਨੇ?
ਚੱਲ ਤੂੰ ਨਾ ਰਹਿਣ ਦੇ, ਤੂੰ ਨਾ ਕੁਝ ਵੀ ਬੋਲ, ਤੇਰੇ ਨਾਲ ਭੜਕੂਗੀ। ਮੈਂ ਕਰਦਾ ਗੱਲ ਜਾ ਕੇ, ਠੀਕ ਹੈ? ਹਾਂ, ਆਹੋ ਪੁੱਛ ਲੈਣਾ, ਤੂੰ ਬੈਠੀ ਰਹਿ ਟਿੱਕੇ।
ਜਾ ਕੇ ਪੁੱਛ ਲਓ ਆਪਦੀ ਭੂਆ ਨੂੰ।
ਹਾਂ।
ਹਾਂ ਪੁੱਤ, ਮੈਂ ਨਾ 4 ਦਿਨ ਰੁੱਕ ਕੇ ਆਉਂਗੀ। ਤੇਰੀ ਮਾਮੀ ਇੱਥੇ ਲੜਾਈ ਝਗੜਾ ਜਿਹਾ ਕਰੀ ਬੈਠੀ ਆ ਬਹੂਆਂ ਨਾਲ। ਮੁੰਡਿਆਂ ਨੂੰ ਪਿਆਰ ਕਰਦੀ ਆ, ਬਹੂਆਂ ਨੂੰ ਪੁੱਛਦੀ ਨਹੀਂ ਆ। ਆਪਣੇ ਵਾਲ ਨੂੰ ਤਾਂ ਜਮੀ ਨਹੀਂ ਪੁੱਛਦੀ ਹੈ।
ਭੂਆ, ਤੂੰ ਇੱਥੇ ਕੀ ਕਰ ਰਹੀ ਹੈ ਖੜੀ?
ਕੀ ਕਰਦੀ ਆ ਪੁੱਤ, ਮੈਂ ਘਰੋਂ ਫੋਨ ਆਇਆ ਤਾਂ।
ਨਹੀਂ, ਮੈਨੂੰ ਨਵੂ ਦੱਸ ਰਹੀ ਹੈ, ਤੂੰ ਉਹਨੂੰ ਕੀ ਕੁਝ ਬੋਲ ਕੇ ਕੀ ਪੁੱਠੇ ਜਿਹੇ ਨਾਂ ਲੱਖੀ ਜਾਨੀ ਉਹਦੇ।
ਜਿਵੇਂ ਨਾਂ ਰੱਖ ਲਏ ਫੇਰ ਕੀ ਹੋ ਗਿਆ?
ਨਹੀਂ ਭੂਆ, ਜਦ ਵੀ ਤੂੰ ਆਣਾ ਹੁੰਦਾ ਕਲੇਸ਼ ਪਾਉਣਾ ਹੁੰਦਾ ਇੱਥੇ ਹੈ।
ਮੇਰੇ ਨਾਲ ਨਾ ਐਡੀ ਉੱਚੀ ਆਵਾਜ਼ 'ਚ ਨਾ ਗੱਲ ਕਰਿਆ ਕਰੋ।
ਕਿਉਂ ਨਾ ਕਰਾਂ ਫਿਰ, ਉਹਦੇ ਕੌਣ ਖੜੂਗਾ ਨਵੂ ਦੇ ਨਾਲ?
ਮੈंने ਕਿਹਾ ਵੀ ਕਿ ਨਹੀਂ, ਤੂੰ ਮੈਨੂੰ ਆ ਕੇ ਪੁੱਛ ਵੀ ਗੱਲ ਕੀ ਹੋਈ ਹੈ। ਤੂੰ ਤਾਂ ਆਪਣੀ ਬਹੂ ਦਾ ਹੀ ਮੋਹ ਲੈ ਕੇ ਖੜ ਗਿਆ ਮੇਰੇ ਕੋਲ ਪਰਚਾ।
ਮੈਨੂੰ ਉਹਨੇ ਸਾਰਾ ਕੁਝ ਦੱਸਤਾ, ਠੀਕ ਹੈ ਨਾ? ਤੁਸੀਂ ਉਹਦੇ ਮਗਰੇ ਲੱਗੇ ਰਹਿੰਦੇ ਹੋ ਸਾਰਾ ਦਿਨ, ਕਿਆ ਨਾਮ ਵਿਸ਼ਾਲੀ ਦੇ।
ਨਹੀਂ, ਪਹਿਲਾਂ ਤੂੰ ਮੈਨੂੰ ਆਏ ਪੁੱਛ ਮੈਂ ਆਈ ਕੀ ਕਰਨਾ, ਆਈ ਕਿਉਂ ਆ। ਪਹਿਲਾਂ ਤੇਰੀ ਵਿਸ਼ਾਲੀ ਭਾਬੀ ਬੜੀ ਐ, ਉਹਦੇ ਆਉਣ ਤੋਂ ਪਹਿਲਾਂ ਘਰ ਦਾ ਕੰਮ ਕਰਦੀ ਸੀ ਕਿ ਨਹੀਂ ਕਰਦੀ ਸੀ? ਤੇਰੀ ਮਾਂ ਉਹਦੇ ਅੱਗੇ ਪਿੱਛੇ ਫਿਰਦੀ ਸੀ। ਇੰਨਾ ਤਾਂ ਤੈਨੂੰ ਵੀ ਪਤਾ, ਤੂੰ ਸਮਝਦਾਰ ਆ। ਜੇ ਤੂੰ ਡਿਊਟੀ ਕਰਦਾ, ਤੂੰ ਐਂ ਦੇਖ ਵੀ ਬਾਹਰ ਮਾਹੌਲ ਕਿਹਾ ਜਾਏ। Bawa ਵੀ ਸਿੱਧਾ ਸਾਦਾ ਹੈ, Bawa ਵੀ ਸਿੱਧਾ ਸਾਦਾ ਏ, ਉਹ ਵੀ ਸਿੱਧੀ ਸਾਦੀ ਹੈ।
ਜੇ ਅਸੀਂ ਸਮਝਦਾਰ
ਤੂੰ ਪੜਿਆ ਲਿਖਿਆ, ਤੈਨੂੰ ਮਾਰ ਖਾਣੀ ਚਾਹੀਦੀ ਹੈ, ਤੈਨੂੰ ਸਮਝ ਆਉਣੀ ਚਾਹੀਦੀ ਹੈ। ਬਹੂ ਦੇ ਮਗਰ ਲੱਗ ਕੇ ਆ ਗਿਆ ਤੂੰ।
ਕਾਦੇ ਮਗਰ ਲੱਗੇ ਹੋਏ ਆ? ਅਸੀਂ ਤਾਂ ਚਲੇ ਜਾਂਦੇ ਆ ਸਵੇਰੇ ਸਵੇਰੇ ਲੜ ਕੇ ਜਾਂਦੇ ਆ, ਸ਼ਾਮ ਨੂੰ ਘਰ ਆਉਣ ਦਾ ਦਿਲ ਨਹੀਂ ਕਰਦਾ ਸਾਡਾ। ਜੇ ਪੜ੍ਹੇ ਲਿਖੇ ਆ ਤਾਂ ਹੀ ਅਸੀਂ ਚੁੱਪ ਆ, ਤਾਂ ਹੀ ਇੰਨਾ ਕਲੇਸ਼ ਨਹੀਂ ਵੱਧਦਾ ਘਰੇ। ਤੂੰ ਆ ਕੇ ਤੂੰ ਦੋਨਾਂ ਦਾ ਜਾਂ ਤਾਂ ਬਿਠਾਲ ਕੇ ਗੱਲ ਕਰ ਦੋਨਾਂ ਨਾਲ।
ਨਹੀਂ, ਜੇ ਮੈਂ ਕਰਨਾ ਹੀ ਹੈ, ਹੁਣ ਮੈਂ ਗੱਲ ਕਰਕੇ ਜਾਊਂਗੀ। ਮੈਨੂੰ ਤੂੰ ਐਂ ਦੱਸ, ਜੇ ਉਹ ਅਨਪੜ੍ਹ ਆ, ਭਾਂਡੇ ਬਾਹਰ ਸੁੱਟਦੀ ਹੈ?
ਲੈ, ਅਸੀਂ ਕਦੋਂ ਕਿਹਾ ਅਨਪੜ੍ਹ ਹੈ ਉਹ? ਕੰਮ ਕਰੇ।
ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਸਮਝਦਾਰ ਹੋ। ਦੇਖ ਭਾਈ, ਮੇਰੇ ਨਾਲ ਤੂੰ ਰੱਖ ਕੇ ਗੱਲ ਕਰਨਾ, ਠੀਕ ਹੈ?
ਭੂਆ।
ਔਰ ਜਿੱਦਣ ਮੈਂ ਅੱਡ ਹੋਊਂਗੀ, ਅੱਡ ਕਰਾਉਂਗੀ, ਉਦੋਂ ਤੁਹਾਨੂੰ ਪਤਾ ਲੱਗ ਜੂਗਾ। ਹਲੇ ਤੈਨੂੰ ਸਾਰਾ ਕੁਝ ਪਤਾ ਹੈ ਵੀ ਭੂਆ ਕਿਸ ਗੱਲੋਂ ਚੁੱਪ ਹੈ। ਪਤਾ ਨਾ ਵੀ ਤੈਨੂੰ ਭੂਆ ਕਿਸ ਗੱਲੋਂ ਚੁੱਪ ਹੈ।
ਲੈ ਚੁੱਪ ਹੈ ਤੂੰ। ਜਦ ਵੀ ਤੂੰ ਆਨੇ ਕਲੇਸ਼ ਪਾਉਂਦੀ ਆ, ਤੁਹਾਨੂੰ ਤਾਂ ਇਹ ਲੱਗਦਾ ਕਿ ਮੈਂ ਵਿਆਹ ਆਪਣੀ ਮਰਜ਼ੀ ਨਾਲ ਕਰਾ ਲਿਆ, ਇਹ ਨਹੀਂ ਤੁਹਾਡੇ ਤੋਂ ਬਰਦਾਸ਼ਤ ਹੁੰਦਾ ਬਸ।
ਸਾਡੇ ਤੇ ਰਲਦੀ ਹੀ ਨਹੀਂ ਹੈਗੀ ਤੇਰੀ ਬਹੂ।
ਕਿਉਂ ਨਹੀਂ ਰਲਦੀ ਹੈਗੀ?
ਮੈਨੂੰ ਤਾਂ ਤੇਰੀ ਬਹੂ ਪਸੰਦ ਨਹੀਂ, ਕਿਉਂਕਿ ਤੂੰ ਆਪਣੀ ਮਰਜ਼ੀ ਨਾਲ ਲੈ ਕੇ ਆਇਆ, ਪਤਾ ਨਹੀਂ ਕੌਣ ਹੈ ਕਿੱਥੇ ਹੈ।
ਇਹ ਘਰ ਵੀ ਸਾਡੇ ਦੋਨਾਂ ਦੇ ਕਰਕੇ ਚੱਲਦਾ, ਜੇ ਅਸੀਂ ਦੋਨੋਂ ਜਾਂਦੇ ਆ ਕਮਾਉਂਦੇ ਆ ਨਾ ਤਾਂ ਹੀ ਘਰ ਚੱਲਦਾ ਇਹ। ਇੱਥੇ ਹੋਰ ਕਿੰਨਾ ਖੇਤੀਬਾੜੀ ਚੋਂ ਕਿੰਨੇ ਕੁ ਰੁਪਏ ਮਿਲਦੇ ਨੇ ਸਾਨੂੰ?
ਨਹੀਂ, ਫਿਰ ਮੇਰੀ ਖੇਤੀ ਦਾ ਹਿੱਸਾ ਕੱਢ ਦੋ ਤੁਸੀਂ, ਕੱਢ ਦੋ ਫਿਰ ਤੁਸੀਂ ਮੇਰਾ।
ਲੈ ਜਾ ਹਿੱਸਾ, ਸਾਨੂੰ ਹਿੱਸੇ ਹੁੱਸਿਆਂ ਦੀ ਲੋੜ ਨਹੀਂ ਹੈਗੀ।
ਆਪਣੀ ਮਾਂ ਨੂੰ ਪੁੱਛ ਕੇ ਗੱਲ ਕਰ ਵੀ ਦੇਣਾ ਕਿ ਨਹੀਂ ਦੇਣਾ।
ਪਰ ਸਾਡੇ ਘਰ ਦੇ ਵਿੱਚ ਕਲੇਸ਼ ਨਹੀਂ ਪਾਉਣਾ ਹੈਗਾ, ਸਿੱਧੀ ਗੱਲ ਹੈ। ਨਾ ਮੇਰੀ ਮਾਂ ਨੂੰ ਕੁਝ ਕਹਿਣਾ ਤੇ ਨਾ ਸਾਨੂੰ ਕੁਝ ਕਹਿਣਾ।
ਮੈਂ ਆਉਂਗੀ ਜਾਊਂਗੀ, ਮੈਨੂੰ ਤੁਸੀਂ ਰੋਕ ਨਹੀਂ ਸਕਦੇ। ਆਪਣੀ ਮਾਂ ਨੂੰ ਪੁੱਛ ਵੀ ਮੈਨੂੰ ਰੋਕ ਸਕਦੀ ਹੈ।
ਤੂੰ ਤਾਂ ਬਾਅਦ ਚ ਆ, ਪਹਿਲਾਂ ਤਾਂ ਤੇਰੀ ਮਾਂ ਏ।
ਮੈਂ ਕਹਿੰਦਾ ਵੀ
ਰਹੀ ਗੱਲ ਤੇਰੀ ਛਿਪਕਲੀ ਜਿਹਦੀ, ਮੈਂ ਤਾਂ ਕਹੂੰਗੀ।
ਨਾਮ ਨਬੂ ਹੈ ਉਹਦਾ, ਨਾਮ ਨਬੂ ਲਓ।
ਮੈਨੂੰ ਨਹੀਂ ਇਹੋ ਜਿਹੇ ਨਾਂ ਲੈਣੇ ਆਉਂਦੇ ਹੈਗੇ। ਕੋਈ ਤਾਰੋ ਕਰਤਾਰੋ ਹੁੰਦਾ ਮੈਂ ਨਾਂ ਵੀ ਲੈ ਲੈਂਦੀ, ਸਿੰਦਰ ਫਿੰਦਰ ਹੁੰਦਾ ਨਾਂ ਲੈ ਲੈਂਦੀ, ਆਹ ਫੁੱਲਾਂ ਫਲੇਲਾਂ ਜਿਹੇ ਵਾਲੇ ਨਾਂ ਨਹੀਂ ਮੈਨੂੰ ਲੈਣੇ ਆਉਂਦੇ ਹੈਗੇ।
ਕੋਈ ਨਾ, ਮੈਂ ਕਰਦਾ ਫਿਰ ਮੰਮੀ ਨਾਲ ਗੱਲ।
ਕੀ ਗੱਲ ਕਰੇਗਾ ਤੂੰ? ਮੇਰੇ ਨਾਲ ਗੱਲ ਕਰ।
ਨਾ, ਮੈਂ ਕਰਦਾ ਗੱਲ।
ਮੰਮੀ ਮੇਰੇ ਤੋਂ ਉੱਪਰ ਨਹੀਂ, ਮੇਰੇ ਨਾਲ ਕਰ ਗੱਲ ਜਿਹੜੀ ਕਰਨੀ ਹੈ ਤੈਨੇ।
ਲੈ, ਤੁਹਾਡੇ ਨਾਲ ਕਿਹੜਾ ਲੜੀ ਜਾਵੇ, ਤੁਸੀਂ ਤਾਂ ਪਾਗਲ ਹੋ ਗਏ ਸਾਰੇ, ਅਨਪੜ੍ਹ ਟੋਲਾ ਇਕੱਠਾ ਹੋ ਗਿਆ। ਮੈਂ ਤਾਂ ਚੱਲਿਆ ਇੱਥੋਂ।
ਦੱਸ, ਇਹਨੂੰ ਹੁਣ ਮੈਂ ਪਾਗਲ ਦਿਖਣ ਲੱਗ ਗਈ, ਅਸੀਂ ਸਾਰੇ ਪਾਗਲ ਦਿਖਣ ਲੱਗ ਗਏ। ਜਿਆਦੇ ਪੜ੍ਹੇ ਲਿਖਿਆਂ ਦਾ ਟੱਬਰ ਇਹ। ਜਦ ਇਹਦੀ ਮਾਂ ਬਿਨਾਂ ਪੁੱਛੇ ਗੱਲ ਨਹੀਂ ਕਰਦੀ ਤੀ, ਲਿਆ ਭਾਬੀ ਰਿਸ਼ਤਾ, ਤੇਰੇ ਪੈਰੀ ਹੱਥ ਲਾਉਣੀ ਆ, ਲਿਆ ਭਾਬੀ ਰਿਸ਼ਤਾ। ਦੇਖਾਂ ਕੀ ਗੱਲ ਕਰਦਾ।
ਮੰਮੀ, ਆ ਭੂਆ ਨੇ ਦਿਮਾਗ ਖਰਾਬ ਕਰਤਾ ਮੇਰਾ।
ਮੇਰੀ ਗੱਲ ਸੁਣ ਪੁੱਤ।
ਲੈ।
ਮੈਂ ਤਾਂ ਆਪੇ ਸੁਣਦੀ ਤੀ ਵੀ ਦੇਖ ਲੈ ਕਿਵੇਂ ਬੋਲਦੀ ਆ। ਤੈਨੂੰ ਕੀ ਲੋੜ ਤੀ ਉਹਦੇ ਨਾਲ ਪੰਗੇ ਲੈਣ ਦੀ? ਮੈਨੂੰ ਪਤਾ ਏ ਵੀ ਉਹ ਕਰਦੀ ਉਹ ਵਿਸ਼ਾਲੀ ਦਾ ਏ, ਇਹਦਾ ਤਾਂ ਕਰਦੀ ਉਹ ਨਹੀਂ ਹੈਗੀ ਇੰਨਾ ਪਿਆਰ।
ਪੁੱਠਾ ਸਿੱਧਾ ਨਾਂ ਲਈ ਜਾਂਦੀ ਹੈ ਇਹਦਾ, ਕਹਿੰਦਾ ਤੂੰ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਭਾਈ, ਸਾਨੂੰ ਤਾਂ ਚੰਗੀ ਨਹੀਂ ਲੱਗਦੀ ਇਹ। ਇਹ ਕੀ ਗੱਲ ਹੋਈ?
ਕਹਿ ਫਿਰ ਉਹ ਆਪਣੇ ਘਰ ਆ, ਕਿ ਅਸੀਂ ਕਿਹੜਾ ਤੇਰੇ ਘਰੇ ਖਾਣ ਆਉਂਦੇ ਆ ਜੇ ਮੈਂ ਮਰਜ਼ੀ ਨਾਲ ਵਿਆਹ ਕਰਾਇਆ। ਹੁਣ ਤਾਂ ਆਦਤ ਪੈ ਗਈ ਬੋਲਣ ਦੀ, ਜਦ ਵੀ ਆਉਂਦੀ ਆ, ਆਹੀ ਕੁਛ ਕਰਦੀ ਆ। ਨਾਲੇ ਪੁੱਤ
ਉਹਦਾ ਕਿਹੜਾ ਹਿੱਸਾ? ਚੱਕ ਕੇ ਦੇ ਹਿੱਸਾ। ਸਾਨੂੰ ਲੋੜ ਨਹੀਂ ਹਿੱਸੇ ਹੁੱਸੇ ਦੀ, ਤਾਂ ਕਮਾਉਂਦੇ ਆ ਅਸੀਂ ਤਾਂ ਭਾਈ, ਖਾਂਦੇ ਆ, ਸਾਨੂੰ ਲੋੜ ਨਹੀਂ ਹਿੱਸੇ ਹੁੱਸਿਆਂ ਦੀ। ਪਰ ਉਹ ਸਾਡੇ ਘਰੇ ਆ ਕੇ ਕਲੇਸ਼ ਨਾ ਪਾਵੇ। ਰਹਿਣਾ ਚਾਰ ਦਿਨ ਹੱਸ ਖੇਡ ਕੇ ਰਹੇ, ਨਹੀਂ ਚਲੇ ਜਾਵੇ ਇੱਥੋਂ।
ਮੇਰੀ ਗੱਲ ਸੁਣ ਪੁੱਤ, ਇਹ ਆਹ ਬੌਲੀਆਂ ਗੱਲਾਂ ਨਾ ਕਰ। ਜੇ ਹਿੱਸਿਆਂ ਤੇ ਆ ਗਈ, ਅੱਧ ਵੰਡਾ ਕੇ ਲੈ ਜੂਗੀ, ਇਹੋ ਜਿਹੀ ਦਾ ਕੀ ਆ?
ਲੈ, ਬਣਾ ਕੇ ਇਹੋ ਜਿਹੇ ਤੁਸੀਂ ਆ ਜਿਹੜੇ ਇਹਨਾਂ ਦੇ ਹਿੱਸੇ ਰੱਖੀ ਬੈਠੇ ਹੋ, ਇਹੋ ਜਿਹੇ ਦਾ ਤਾਂ ਨਿਬੇੜਦੀ ਦਾ ਹੁੰਦਾ ਜਦੇ।
ਪੁੱਤ, ਤੇਰੇ ਬਾਪ ਨੂੰ ਦਿੱਤਾ ਹੋਇਆ ਹਿੱਸਾ, ਆਪਾਂ ਨੂੰ ਕੀ ਦਿੱਤਾ ਸੀਗਾ? ਮੈਂ ਤਾਂ ਭਾਈ ਕਹਿ ਲਿਆ, ਕਈ ਵਾਰ ਕਹਿ ਲਿਆ, ਭਾਈ ਜੇ ਤੈਨੂੰ ਇੰਨਾ ਹੀ ਲੱਗਦਾ ਆਪਣਾ ਹਿੱਸਾ ਲੈ ਕੇ ਜਾਣਾ ਲੈ ਜਾ।
ਹੋਰ ਮੰਮੀ, ਜੱਦੀ ਆਈ ਆ ਭੂਆ ਜੀ, ਆਹੀ ਗੱਲਾਂ ਕਰੀ ਜਾਂਦੀ ਆ।
ਉਹੀ ਆ, ਰੋਟੀ ਖਾਣੀ ਔਖੀ ਕਰੀ ਪਈ ਐ ਇਹਨੇ ਸਵੇਰ ਦੀ ਨੇ, ਨੱਕ 'ਚ ਦਮ ਲੈ। ਉਹ ਕਰਦੀ ਆ, ਲਾਉਂਦੀ ਆ ਲੁਤਰੀਆਂ, ਅੰਦਰ ਪਈ ਆ ਜਿਹੜੀ, ਅਖੇ ਬੁਖਾਰ ਹੋਇਆ, ਕੁਛ ਨਹੀਂ ਟੁੱਟਿਆ ਹੋਇਆ ਹੈਗਾ।
ਇਹੋ ਜਿਹੀ ਉਹ ਭਾਬੀ ਐ, ਕੰਮ ਕਰਦੀ ਐ, ਕੰਮ ਕਰਦੀ, ਸਾਲੇ ਚਾਰ ਕੰਮ ਨੇ, ਝਾੜੂ ਪੋਚਾ ਕੱਪੜੇ ਰੋਟੀ, ਇਹ ਨਹੀਂ ਹੁੰਦੇ ਇਹਨਾਂ ਤੋਂ ਹੁੰਦਾ।
ਉਹ ਵੀ ਛੱਡਤਾ ਪੁੱਤ, ਹੁਣ ਤਾਂ ਉਹ ਵੀ ਛੱਡੀ ਬੈਠੀ ਆ, ਪਰ ਇਹਨੇ ਨਹੀਂ ਟਿਕਣਾ ਹੈਗਾ।
ਵੀ ਜੇ ਅਸੀਂ
ਹੁਣ ਮੈਂ ਬੋਲ ਮੇਰੇ ਤੋਂ ਵੀ ਹੋ ਜਾਣਾ ਤੇਰੀ ਭੂਆ ਨੂੰ, ਮੈਂ ਅਜੇ ਚੁੱਪ ਵੱਟੀ ਹੋਈ ਆ ਵੀ ਚੱਲ ਕਾਹਨੂੰ ਬੇਇੱਜ਼ਤੀ ਕਰਨੀ ਆ, ਘਰੇ ਆਈ ਹੋਈ ਆ, ਘਰੇ ਆਈ ਹੋਈ ਆ, ਕਹਾਊਗੀ ਤਾਂ ਮੇਰੇ ਤੋਂ ਵੀ, ਮੈਨੂੰ ਵੀ ਸੌ ਕੁਛ ਬੋਲਦੀ ਆ।
ਦੇਖ ਮੰਮੀ, ਜੇ ਏਦਾਂ ਹੀ ਕਲੇਸ਼ ਚੱਲਦਾ ਰਿਹਾ ਨਾ, ਅਸੀਂ ਤਾਂ ਅੱਡ ਰਹਿਣ ਲੱਗ ਜਾਣਾ, ਸਾਡੇ ਤੋਂ ਨਹੀਂ ਇੱਥੇ ਕਲੇਸ਼ 'ਚ ਰਿਹਾ ਜਾਂਦਾ, ਸਿੱਧੀ ਗੱਲ ਹੈ।
ਲੈ ਪੁੱਤ, ਤੁਸੀਂ ਮੇਰੇ ਨਾਲ ਰਹਿਣਾ, ਤੁਸੀਂ ਅੱਡ ਕਾਹਤੇ ਰਹੋਗੇ? ਕੋਈ ਗੱਲ ਨਹੀਂ, ਆਪਾਂ ਅੱਡ ਉਹਨਾਂ ਨੂੰ ਕਰ ਦਾਂਗੇ। ਜੇ ਇੰਨਾ ਹੀ ਉਹਨਾਂ ਨੂੰ ਸ਼ੌਂਕ ਆ, ਮੈਂ ਤਾਂ ਬਾਵੇ ਨੂੰ ਬਿਠਾ ਕੇ ਪੁੱਛ ਲੂੰਗੀ ਵੀ ਭਾਈ ਜੇ ਮੈਂ ਤੁਹਾਨੂੰ ਤੰਗ ਕਰਦੀ ਆਂ, ਅੱਡ ਹੋਣਾ, ਅੱਡ ਰੋਟੀ ਪਕਾਉਣੀ ਆ ਪਕਾ ਲਓ। ਆਹੀ ਕੁਛ ਚਾਹੁੰਦੀ ਆ ਉਹ, ਤਾਂ ਹੀ ਤਾਂ ਅੰਦਰ ਵੜੀ ਬੈਠੀ ਆ ਵੀ ਮੈਨੂੰ ਅੱਡ ਕਰਨ ਮੇਰਾ ਚੁੱਲ੍ਹਾ, ਮੈਂ ਮੌਜ ਨਾਲ ਦੋ ਰੋਟੀਆਂ ਬਣਾਇਆ ਕਰਾਂ, ਖਾਇਆ ਕਰਾਂ। ਆਹੀ ਕੁਛ ਤਾਂ ਭਾਲਦੀ ਆ।
ਹੋਰ ਦੀਦੀ ਨੂੰ ਇਹੀ ਤਾਂ ਹੈਗਾ ਵੀ ਮੈਨੂੰ ਕੋਈ ਕੰਮ ਨਾ ਕਰਨਾ ਪੈ ਜਾਵੇ।
ਹੁਣ ਹੋਰ ਆ ਗਈ ਭੂਆ, ਬੈਠੀ ਆ ਉਹਨਾਂ ਚੌੜੀ ਹੋਈ, ਸ਼ਰਮ ਨਹੀਂ ਆਉਂਦੀ ਹੈਗੀ ਵੀ ਕੋਈ ਕੰਮ ਧੰਦਾ ਕਰ ਲਵਾਂ ਉੱਠ ਕੇ, ਉਹਦੇ ਕੋਲ ਗੋਡੇ ਨਾਲ ਲੱਗੀ ਬੈਠੀ ਆ ਅੰਦਰ। ਕਿੰਨੀ ਕੁ ਦੇਰ ਭੂਆ ਬੈਠੀ ਰਹੂ ਉਹਦੇ ਕੋਲ? 2 ਦਿਨ ਰਹਿ ਜੂ, 4 ਦਿਨ, ਕੰਮ ਤਾਂ ਅਸੀਂ ਆਉਣਾ।
ਤੀਏ ਕੁ ਦਿਨ ਪੈ ਜਾਂਦੀ ਹੈ ਲੈ ਕੇ ਰਜਾਈ ਜੀ, ਸਾਡੇ ਬੁਖਾਰ ਚੜ ਗਿਆ, ਬੁਖਾਰ ਚੜ ਗਿਆ। ਹੁਣ ਇਹ ਸਵੇਰੇ ਕੰਮ ਨਿਬੇੜੇ, ਫਿਰ ਸ਼ਾਮ ਨੂੰ ਆਣ ਕੇ ਕੰਮ ਕਰੇ।
ਸੁਣੀ ਨਹੀਂ ਉਹਦੀ, ਜੇ ਤਾਂ ਬਾਵਾ ਸੁਣ ਲੈਂਦਾ ਫੇਰ ਤਾਂ ਉਹਨੂੰ ਮਾੜਾ ਮੋਟਾ ਫਿਰਦੀ ਇੱਧਰ, ਉਹਨੂੰ ਛਿੱਤਰ ਖਾ ਕੇ ਤਾਂ ਹੀ ਤਾਂ ਬਹਾਨੇ ਲਾਉਂਦੀ ਫਿਰਦੀ ਆ ਹੁਣ।
ਪਤਾ ਕਿੰਨਾ ਉੱਚੀ ਉੱਚੀ ਬੋਲੀ ਮੈਨੂੰ ਉਹ।
ਕੋਈ ਗੱਲ ਨਹੀਂ, ਹੁਣ ਨਾ ਤੂੰ ਬੋਲੀ, ਨਾਲੇ ਪੁੱਤ ਤੈਨੂੰ ਵੀ ਕੋਈ ਲੋੜ ਨਹੀਂ, ਬੁਲਾਇਓ ਹੀ ਨਾ ਤੁਸੀਂ। ਬਸ ਇਹ ਸਮਝ ਲਓ ਵੀ ਸਾਡੀ ਤਾਂ ਭੂਆ ਹੈ ਹੀ ਨਹੀਂ। ਜੇ ਹੁਣ ਕੁਛ ਵੱਧ ਘੱਟ ਬੋਲੀ, ਹੁਣ ਮੇਰੇ ਤੋਂ ਵੀ ਬੋਲ ਹੋ ਜਾਣਾ। ਗੁੱਸਾ ਤਾਂ ਮੈਨੂੰ ਵੀ ਬਥੇਰਾ ਆਉਂਦਾ, ਗੱਲ ਗੱਲ ਤੇ ਇਹਨੂੰ ਪੁੱਠਾ ਬੋਲਦੀ ਆ, ਕਦੇ ਸ਼ਬਕਲੀ ਪਤਾ ਨਹੀਂ ਕੀ ਕੁਛ ਦੱਸਦੀ ਆ ਵੀ ਐਂ ਕੋਈ ਧੀ ਪੁੱਤ ਕਹਾ ਲੂਗਾ।
ਉਹੀ ਤਾਂ ਹੈ ਮੰਮੀ, ਨਾਮ ਲੈ ਲੈਣ ਮੇਰਾ, ਚੰਗਾ ਭਲਾ ਨਾਂ ਆ ਮੇਰਾ।
ਪੜ੍ਹੇ ਲਿਖੇ, ਪੜ੍ਹੇ ਲਿਖੇ।
ਜਾਣ ਕੇ ਪੁੱਤ ਬਹਿਬਤਾਂ ਕਰਦੀ ਆ ਤੇਰੇ ਨਾਲ।
ਮੈਨੂੰ ਤਾਂ ਕਹਿੰਦੀ ਨਾ ਹੀ ਨਹੀਂ ਚੰਗਾ ਲੱਗਦਾ, ਨਾ ਹੀ ਨਹੀਂ ਚੰਗਾ ਲੱਗਦਾ ਆਹ ਸ਼ਹਿਰੀ ਜਾਂ ਨਾ, ਕਹਿੰਦੀ ਮੈਨੂੰ ਨਹੀਂ ਪਸੰਦ। ਲੈ ਇਹ ਕੀ ਗੱਲ ਹੋਈ ਕਹਿਣ ਦੀ? ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿਹੋ ਜਿਹੀ ਅਨਪੜ੍ਹ ਵਾਲੀ ਗੱਲਾਂ ਕਰਦੀ ਆ ਉਹ।
ਚੱਲ
ਲੈ ਦੱਸ, ਹੁਣ ਮੈਂ ਆਪਣਾ ਨਾਂ ਬਦਲ ਲਾਂ? ਹੁਣ ਜਿਹੜਾ ਰੱਖਿਆ ਕਰਦੇ ਨੇ ਉਹੀ ਰਹੂਗਾ।
ਚੱਲ ਪੁੱਤ, ਹੁਣ ਤੂੰ ਗੁੱਸਾ ਨਾ ਕਰ, ਆਪਣਾ ਕੰਮ ਧੰਦਾ ਕਰਦੇ ਆ, ਆਪਣੇ ਕਮਰੇ 'ਚ ਬਹਿ ਜੀ, ਨਾ ਉਹਨੂੰ ਬੁਲਾਉਣ ਦੀ ਲੋੜ ਆ। ਰੋਟੀ ਮੈਂ ਆਪੇ ਦੇ ਦੂੰ, ਖਾਣੀ ਹੋਈ ਖਾ ਲੂ, ਨਹੀਂ ਉਹਦੀ ਦੇ ਦੂਗੀ ਬਣਾ ਕੇ।
ਉਹਦੇ ਹੀ ਮਾਰੋ ਤੁਸੀਂ ਸਿਰ 'ਚ ਮੱਥੇ।
ਆਖੇ ਮੈਂ ਪੱਲੇ 'ਚ ਪਾ ਕੇ ਲਿਆਂਦੀ ਹੋਈ ਆ।
ਮੈਂ ਤਾਂ ਚੱਲਿਆ ਬਈ, ਮੈਨੂੰ ਤਾਂ ਕੰਮ ਹੈ ਥੋੜਾ ਜਿਹਾ, ਤੁਸੀਂ ਬੈਠੋ, ਮੇਰੇ ਤੋਂ ਨੀ ਲੜ ਹੁੰਦਾ। ਜੇ ਮੇਰੇ ਸਾਹਮਣੇ ਆਈ ਮੇਰੀ ਫੇਰ ਲੜਾਈ ਹੋ ਜਾਣੀ ਇਹਦੇ ਨਾਲ।
ਚੱਲ ਕੋਈ ਗੱਲ ਨਹੀਂ ਪੁੱਤ, ਗੁੱਸਾ ਨਹੀਂ ਕਰੀਦਾ ਹੁੰਦਾ, ਜਿੱਥੇ ਜਾਣਾ ਜਾਇਆ, ਘਰ ਨੂੰ ਆ ਜਾ ਫਿਰ।
ਹਾਂ ਠੀਕ।
ਦੱਸ ਕੀ ਦਿਮਾਗ ਖਰਾਬ ਕਰਿਆ, ਨਾ ਇਹਨਾਂ ਨੂੰ ਨਿਆਣਿਆਂ ਨੂੰ ਟਿਕਣ ਦੇਵੇ। ਮੇਰਾ ਤਾਂ ਜੀ ਕਰਦਾ ਮੈਂ ਤਾਂ ਬਾਬੇ ਨੂੰ ਕਹਿ ਦੇਵਾਂ ਵੀ ਭਾਈ ਤੇਰੀ ਭੂਆ ਆਈ ਹੋਈ ਆ, ਚਾਰ ਭਾਂਡੇ ਅੱਡ ਕਰਨੇ ਨੇ, ਕਰ ਲੈ।
ਹੋਰ ਮੰਮੀ, ਅੱਜ ਇੱਕ ਛੁੱਟੀ ਸੀਗੀ, ਉਹ ਵੀ ਪਲੰਜਰ ਪਾ ਕੇ ਬੈਠ ਗਈ। ਮੈਨੂੰ ਸੀਗਾ ਚੱਲ ਅੱਜ ਘਰੇ ਰਹੂੰਗੀ, ਦਿਮਾਗ ਥੋੜ੍ਹਾ ਜਿਹਾ ਰੈਸਟ ਲੈ ਲੂੰਗੀ, ਪਰ ਕਿੱਥੇ, ਨਵਾਂ ਸਿਆਪਾ ਛੇੜ ਕੇ ਬਹਿ ਜਾਂਦੇ ਨੇ ਰੋਜ਼।
ਚੱਲ ਕੋਈ ਗੱਲ ਨਹੀਂ, ਲਿਆ ਸਬਜ਼ੀ ਹੈ ਨਾ ਗੋਭੀ ਦੀ ਉਹ ਬਣਾ ਲੈਂਦੀ
ਹਾਂਜੀ ਮੰਮੀ।
ਹਾਂ। ਆ ਫੇਰ ਬੈਠੀ ਹੋਣੀ ਅੰਦਰ, ਹੁਣ ਤਾਂ ਇਹ ਮੇਰੇ ਤੋਂ ਵੀ ਖਾਊਗੀ ਤੇਰੀ ਭੂਆ ਤਾਂ।
ਹੁਣ ਵੀ ਆਪਣੇ ਖਿਲਾਫ ਪਲੈਨਿੰਗਾਂ ਹੀ ਕਰਦੀਆਂ ਹੋਣੀਆਂ ਨੇ, ਹੋਰ ਇਹਨਾਂ ਕੋਈ ਕੰਮ।